ਨਮਸਕਾਰ, ਦੇਸ਼ ਦੁਨੀਆ ਵਿੱਚ SDTV prime ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ Shammi Dawra
ਤੇ ਮੈਂ ਹਾਂ ਜੀ Rana bahader Singh.
ਦੋਸਤੋ, ਅੱਜ ਅਸੀਂ ਫਿਰ ਦੋਨੋਂ ਇੱਕ ਵਾਰ ਲੈ ਕੇ ਆਏ ਹਾਂ ਪ੍ਰੋਗਰਾਮ ਇਨਸਾਈਡ ਖਬਰ। ਇਨਸਾਈਡ ਖਬਰ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਅਸੀਂ ਕੁਝ ਖਬਰਾਂ ਲੈਂਦੇ ਹਾਂ, ਉਹਨਾਂ ਬਾਰੇ ਚਰਚਾ ਕਰਦੇ ਹਾਂ, ਉਹਨਾਂ ਦੇ ਪਿੱਛੇ ਛੁਪੀ ਹੋਈ ਸੱਚਾਈ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਰਾਣਾ ਜੀ, ਕੱਲ ਦੀਵਾਲੀ ਸੀ ਬਹੁਤ ਧੂਮ ਧੜਾਕੇ ਦੇ ਨਾਲ ਮਨਾਈ ਗਈ, ਜਿੱਥੇ ਇੱਕ ਦੂਏ ਨੂੰ ਬਹੁਤ ਸਾਰੀਆਂ ਮੁਬਾਰਕਬਾਦ ਦਿੱਤੀਆਂ, ਹਰੇਕ ਨੇ ਮੁਬਾਰਕਬਾਦ ਦਿੱਤੀਆਂ, ਇੱਕ ਜਗ੍ਹਾ ਤੇ ਜਾ ਕੇ ਦੂਸਰੀ ਜਗ੍ਹਾ ਨਾ ਕੇਵਲ ਗਿਫਟ ਵਗੈਰਾ ਦਿੱਤੀਆਂ ਬਲਕਿ ਜਾ ਕੇ ਖੁਦ ਕਈ ਮਿਲੇ ਵੀ।
ਜੀ,
ਉਸੇ ਤਰ੍ਹਾਂ ਹੀ ਭਾਰਤ ਦੇ ਪ੍ਰਧਾਨ ਮੰਤਰੀ ਫੌਜੀਆਂ ਦਾ ਹੌਸਲਾ ਵਧਾਉਣ ਦੇ ਲਈ ਲੌਂਗੋਵਾਲੀਆ ਚੈੱਕ ਪੋਸਟ ਤੇ ਗਏ। ਉੱਥੇ ਜਾ ਕੇ ਉਹਨਾਂ ਦਾ ਜਿੱਥੇ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਗੱਲਾਂ ਹੀ ਗੱਲਾਂ ਦੇ ਵਿੱਚ ਬਿਨਾਂ ਨਾਂ ਲਏ ਉਹਨਾਂ ਨੇ ਇੱਕ ਚੀਨ ਨੂੰ ਧਮਕੀ ਵੀ ਦੇ ਦਿੱਤੀ ਵੀ ਅਸੀਂ ਕਿਸੇ ਨਾਲੋਂ ਘੱਟ ਨਹੀਂ। ਪੂਰੀ ਡਿਟੇਲ ਜੇ ਅਸੀਂ ਜਾਣਨਾ ਚਾਹੀਏ ਵੀ ਕਿੱਥੋਂ ਤੱਕ ਇਹ ਸਿਆਸਤ ਕਾਮਯਾਬ ਹੁੰਦੀ ਹੈ।
ਦਾਵੜਾ ਜੀ, ਦੇਖੋ, ਦੀਵਾਲੀ ਜਿੱਦਾਂ ਤੁਸੀਂ ਕਿਹਾ ਸਨਾਤਨ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਜਿਹੜਾ ਹੈ ਉਹ ਸਭ ਤੋਂ ਵੱਡਾ ਵੀ ਅਸੀਂ ਕਹਿ ਸਕਦੇ ਹਾਂ ਤਿਉਹਾਰ ਹੈ।
ਬਿਲਕੁਲ।
ਹਰੇਕ ਸ਼ਖਸ ਦੀ ਇਹ ਕੋਸ਼ਿਸ਼ ਹੁੰਦੀ ਹੈ, ਚਾਹੇ ਉਹ ਸ਼ਖਸ ਵਿਦੇਸ਼ 'ਚ ਬੈਠਾ ਹੈ, ਚਾਹੇ ਉਹ ਸ਼ਖਸ ਕਿਤੇ ਨੌਕਰੀ ਕਰਦਾ ਹੈ, ਚਾਹੇ ਉਹ ਬਾਰਡਰ 'ਤੇ ਬੈਠਾ ਹੈ, ਕਿ ਉਹ ਦੀਵਾਲੀ ਜਿਹੜੀ ਹੈ ਆਪਣੇ ਵਿੱਚ ਜਾ ਕੇ, ਆਪਣੇ ਪਰਿਵਾਰ 'ਚ ਜਾ ਕੇ ਆਪਣੇ ਲੋਕਾਂ ਨਾਲ ਮਨਾਵੇ। ਹਰੇਕ ਦੀ ਇਹ ਕੋਸ਼ਿਸ਼ ਹੁੰਦੀ ਹੈ।
ਜੀ
ਪ੍ਰਵਾਸੀ ਜਿਹੜੇ ਹੁੰਦੇ ਨੇ ਉਹ ਵੀ ਕੋਸ਼ਿਸ਼ ਕਰਦੇ ਆ ਕਿ ਅਸੀਂ ਆਪਣੇ ਦੇਸ਼ ਜਾ ਕੇ ਉੱਥੇ ਜਾ ਕੇ ਦੀਵਾਲੀ ਮਨਾਈਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਦੋਂ ਤੋਂ 2014 'ਚ ਉਹ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਨੇ ਇੱਕ ਰਵਾਇਤ ਕਾਇਮ ਕੀਤੀ ਹੈ ਕਿ ਉਹ ਦੀਵਾਲੀ ਜਿਹੜੀ ਹੈ ਹਮੇਸ਼ਾ ਡਿਫੈਂਸ ਫੋਰਸਿਸ ਦੇ ਵਿੱਚ ਜਾ ਕੇ ਮਨਾਉਂਦੇ ਆ।
ਜੀ ਜੀ।
2014 'ਚ ਉਹ ਪਹਿਲੀ ਵਾਰ ਸਿਆਚਿਨ ਗਏ ਸੀ।
ਜੀ।
ਉੱਥੇ ਉਹਨਾਂ ਨੇ ਜਿਹੜੇ ਹੈ ਉਹ ਇਹ ਦੀਵਾਲੀ ਮਨਾਉਣ ਦੀ ਫੌਜੀ ਭਰਾਵਾਂ ਦੇ ਨਾਲ, ਵੀਰ ਜਵਾਨਾਂ ਦੇ ਨਾਲ ਸ਼ੁਰੂਆਤ ਕੀਤੀ ਸੀ।
ਜੀ।
ਉਦੋਂ ਤੋਂ ਲੈ ਕੇ 6 ਸਾਲ ਹੋ ਗਏ ਪ੍ਰਧਾਨ ਮੰਤਰੀ ਲਗਾਤਾਰ ਜਿਹੜੇ ਹੈ ਡਿਫੈਂਸ ਫੋਰਸਿਸ ਨਾਲ ਜਾ ਕੇ ਆਪਣੀ ਦੀਵਾਲੀ ਮਨਾਉਂਦੇ ਆ ਤੇ ਉਹ ਹਰ ਵਾਰ ਕਹਿੰਦੇ ਆ ਕਿ ਮੇਰਾ ਪਰਿਵਾਰ ਡਿਫੈਂਸ ਫੋਰਸਿਸ, ਕਿ ਮੇਰੇ ਆ ਦੀਵਾਲੀ ਮੇਰੀ ਸੰਪੂਰਨ ਤਦ ਹੁੰਦੀ ਹੈ ਜਦ ਮੈਂ ਡਿਫੈਂਸ ਫੋਰਸਿਸ 'ਚ ਆ ਕੇ ਜਿਹੜੀ ਹੈ ਦੀਵਾਲੀ ਮਨਾਉਂਦੇ ਹਾਂ।
ਬਿਲਕੁਲ। ਬਿਲਕੁਲ।
ਅਸੀਂ ਤਸਵੀਰਾਂ ਦੇਖਦੇ ਹਾਂ, ਤੁਸੀਂ ਵੀ ਦੇਖੀਆਂ ਹੋਣੀਆਂ, ਹਰ ਵਾਰ ਆਉਂਦੀਆਂ ਪ੍ਰਧਾਨ ਮੰਤਰੀ ਫੌਜੀ ਡਰੈਸ 'ਚ ਹੁੰਦੇ ਆ ਤੇ ਮਠਿਆਈ ਜਿਹੜੀ ਹੈ ਆਪਣੀ ਉਹ ਕਿਸੇ ਨਾ ਕਿਸੇ ਵੀਰ ਜਵਾਨ ਦੇ ਮੂੰਹ 'ਚ ਪਾਉਂਦੇ ਹੁੰਦੇ ਆ।
ਬਿਲਕੁਲ।
ਸੋ ਹਰੇਕ ਭਾਰਤੀ ਦਾ ਇਹਦੇ ਨਾਲ ਜਿਹੜਾ ਹੈ ਉਹ ਸਿਰ ਜਿਹੜਾ ਮਾਣ ਨਾਲ ਉੱਚਾ ਹੁੰਦਾ ਕਿ ਸਾਡਾ ਕਾਰਜਕਾਰੀ ਮੁਖੀ ਸਾਡੀ ਡਿਫੈਂਸ ਫੋਰਸ ਨਾਲ ਜਾ ਕੇ ਕਦੇ ਉਹ ਲੱਦਾਖ 'ਚ ਤੇ ਇਸ ਵਾਰ ਜਿਹੜੇ ਆ ਉਹ ਜੈਸਲਮੇਰ ਗਏ ਸੀ ਲੌਂਗੋਵਾਲੀਆ ਪੋਸਟ 'ਤੇ।
ਬਿਲਕੁਲ।
ਲੌਂਗੋਵਾਲੀਆ ਪੋਸਟ ਜਿੱਦਾਂ ਤੁਸੀਂ ਕਿਹਾ ਬੜੀ ਮਹੱਤਵਪੂਰਨ ਪੋਸਟ ਹੈ। ਜੇਪੀ ਦੱਤਾ ਨੇ ਬਾਰਡਰ ਫਿਲਮ ਬਣਾਈ ਸੀ, ਜੀ,
ਬਿਲਕੁਲ, 1971 ਦੀ ਲੜਾਈ 'ਚ ਜੇਪੀ ਦੱਤਾ ਨੇ ਫਿਲਮ ਨੇ ਮਸ਼ਹੂਰ ਕਰ ਦਿੱਤੀ ਉਹ ਸਾਰੀ ਦੀ ਸਾਰੀ।
ਮਸ਼ਹੂਰ ਕਰਤੀ। ਉਹ ਤੋਂ ਪਹਿਲਾਂ ਕੋਈ ਨਹੀਂ ਜਾਣਦਾ ਸੀ ਲੌਂਗੋਵਾਲਾ ਬੈਟਲ ਨੂੰ, ਪਰ ਇਹ ਲੌਂਗੋਵਾਲੀਆ ਬੈਟਲ ਬੜੀ ਮਹੱਤਵਪੂਰਨ ਬੈਟਲ ਸੀ 1971 ਦੀ ਲੜਾਈ।
ਉਦੋਂ ਪਹਿਲਾਂ। ਬਿਲਕੁਲ ਬਿਲਕੁਲ ਬਿਲਕੁਲ।
1971 ਦੀ ਲੜਾਈ ਤਾਂ ਸੀਗੀ ਵੈਸੇ ਈਸਟਰਨ ਫਰੰਟ 'ਤੇ, ਜਿਹੜਾ ਪੂਰਬੀ ਪਾਕਿਸਤਾਨ ਹੈ, ਜਿਹੜਾ ਹੁਣ ਬੰਗਲਾਦੇਸ਼ ਬਣ ਗਿਆ, ਉੱਥੇ ਮੇਨ ਲੜੀ ਜਾਂਦੀ ਸੀ।
ਬਿਲਕੁਲ।
ਪਾਕਿਸਤਾਨ ਦੀ ਕੋਸ਼ਿਸ਼ ਸੀ ਕਿ ਅਸੀਂ ਵੈਸਟਰਨ ਫਰੰਟ 'ਤੇ ਥੋੜ੍ਹੀ ਡਿਸਟਰਬੈਂਸ ਕਰੀਏ, ਥੋੜ੍ਹਾ ਜਿਹਾ ਇਲਾਕਾ ਅਸੀਂ ਜਿਹੜਾ ਭਾਰਤ ਦਾ ਲੈ ਲਈਏ, ਤਾਂ ਕਿ ਜਦੋਂ ਸੀਜ਼ ਫਾਇਰ ਹੋਵੇ ਬਾਰਗੇਨਿੰਗ 'ਚ ਅਸੀਂ ਕੁਛ ਨਾ ਕੁਛ ਜਿਹੜਾ ਲੈਣ ਦੇਣ ਕਰ ਸਕੀਏ। ਸੋ 400 ਦੇ ਕਰੀਬ ਟੈਂਕ ਜਿਹੜੇ ਹੈ, ਨਹੀਂ ਸੌਰੀ, 40 ਦੇ ਕਰੀਬ ਟੈਂਕ ਸੀ ਜਿਹੜੇ ਸ਼ਰਮਨ ਟੈਂਕ ਸੀ ਪਾਕਿਸਤਾਨ ਕੋਲ, ਬੜੇ ਅਮਰੀਕਾ ਦੇ ਟੈਂਕ ਸੀ, ਉਹਨਾਂ ਨੇ ਲੌਂਗੋਵਾਲੀਆ ਪੋਸਟ 'ਤੇ ਹਮਲਾ ਕੀਤਾ ਸੀ। ਅਤੇ 23 ਪੰਜਾਬ ਜਿਹੜੀ ਬਟਾਲੀਅਨ ਸੀ, ਉਹਦੀ ਇੱਕ ਕੰਪਨੀ ਸੀ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ, ਬ੍ਰਿਗੇਡੀਅਰ ਹਾਲਾਂਕਿ ਬਾਅਦ 'ਚ ਬਣੇ, ਉਸ ਵੇਲੇ ਉਹ ਕੰਪਨੀ ਨੂੰ ਕਮਾਂਡ ਕਰਦੇ ਸੀ, ਉਸ ਵੇਲੇ ਮੇਜਰ ਰੈਂਕ ਸੀ ਉਹਨਾਂ ਦਾ। ਅਤੇ ਪੂਰੀ ਨਾਈਟ ਉਹਨਾਂ ਨੇ ਉਹ 40 ਟੈਂਕਾਂ ਨੂੰ ਜਿਹੜਾ ਹੈ ਉਹ ਪੜ੍ਹਨੇ ਪਾਈ ਰੱਖਿਆ ਸਵੇਰ ਤੱਕ, ਜਦੋਂ ਤੱਕ ਏਅਰ ਸਟ੍ਰਾਈਕ ਆਈ ਨਹੀਂ ਗਈ, ਅਤੇ 35-36 ਦੇ ਕਰੀਬ ਜਿਹੜੇ ਟੈਂਕ ਹੈ ਉਹ ਤਬਾਹ ਕਰ ਦਿੱਤੇ ਸੀ। ਸੋ ਬੜੀ ਮਹੱਤਵਪੂਰਨ ਲੜਾਈ ਸੀ। ਸੈਕੰਡ ਵਰਲਡ ਵਾਰ ਤੋਂ ਬਾਅਦ ਇਹ ਸਭ ਤੋਂ ਮਹੱਤਵਪੂਰਨ ਲੜਾਈ ਸੀ ਜਿਹਦੇ 'ਚ ਇੰਨੇ ਟੈਂਕਾਂ ਦੀ ਕੈਜੁਅਲਟੀ ਹੋਈ। ਸੋ ਉਹ ਲੌਂਗੋਵਾਲੀਆ ਪੋਸਟ 'ਤੇ ਪ੍ਰਧਾਨ ਮੰਤਰੀ ਗਏ ਅਤੇ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਨੂੰ ਉਹਨਾਂ ਨੇ ਰਾਸ਼ਟਰੀ ਦੀਪ ਵੀ ਕਿਹਾ। ਪ੍ਰਧਾਨ ਮੰਤਰੀ ਨੇ ਵੀ ਕਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਦੀਵਾ ਬਾਲਣਾ ਚਾਹੀਦਾ। ਫੋਟੋ ਆਈਆਂ, ਰਾਜਨਾਥ ਸਿੰਘ ਨੇ ਵੀ ਦੀਵਾ ਬਾਲਿਆ, ਅਮਿਤ ਸ਼ਾਹ ਨੇ ਵੀ ਵੀਰ ਜਵਾਨਾਂ ਦੇ ਉਹਦੇ 'ਚ। ਸੋ ਉਹ ਇੱਕ
ਤੁਸੀਂ ਵੀ ਦੀਵਾ ਬਾਲਿਆ ਸੀ ਫੌਜੀਆਂ ਦੇ ਨਾਲ, ਤੇ ਮੈਂ ਦੇਖ ਰਿਹਾ ਸੀ ਵੀ ਤੁਸੀਂ ਵੀ ਦੀਵਾ ਬਾਲ ਰਹੇ ਸੀ।
ਉਹ ਦੇਖੋ, ਉਹ ਹਰ ਭਾਰਤੀ ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਵੀਰ ਜਵਾਨਾਂ ਨੂੰ ਯਾਦ ਕਰਨਾ।
ਹਾਂ, ਬਿਲਕੁਲ।
ਅੱਛਾ, ਜਿਹੜੀ ਤੁਸੀਂ ਗੱਲ ਕਹੀ ਕਿ ਪ੍ਰਧਾਨ ਮੰਤਰੀ ਨੇ ਚਾਈਨਾ ਦਾ ਨਾਂ ਲਏ ਬਿਨਾਂ ਕਿਹਾ ਕਿ ਵਿਸਤਾਰਵਾਦੀ ਨੀਤੀਆਂ ਉਹਨਾਂ ਦੀਆਂ, ਚਾਈਨਾ ਨਾਲ ਦਾਵੜਾ ਸਾਹਿਬ ਸਾਡਾ ਜੋ ਚੱਲ ਰਿਹਾ ਡੋਕਲਾਮ ਤੋਂ ਬਾਅਦ ਜੋ ਕੁਝ ਹੋ ਰਿਹਾ ਹੈ ਸਾਡੇ ਨਾਰਥਰਨ ਫਰੰਟ 'ਤੇ, ਅਤੇ ਹੁਣ ਗਲਵਾਨ ਘਾਟੀ ਜੋ ਜੋ ਹੋ ਰਿਹਾ, ਉਹ ਸਾਡੇ ਲਈ ਵੀ ਚਿੰਤਾ ਦੀ ਗੱਲ ਹੈ, ਇਸ ਖਿੱਤੇ ਲਈ ਵੀ ਚਿੰਤਾ ਦੀ ਗੱਲ ਹੈ, ਪੂਰੇ ਵਿਸ਼ਵ ਲਈ ਇੱਕ ਚਿੰਤਾ ਬਣਿਆ ਹੋਇਆ ਹੈ।
ਜੀ ਜੀ ਜੀ,
ਸੋ ਭਾਰਤ ਦੀ ਜਿਹੜੀ ਹੈ ਉਹ ਮੇਨ ਇਸ ਵੇਲੇ ਕੋਸ਼ਿਸ਼ ਹੈ ਕਿ ਉੱਥੇ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਸਪੋਰਟ ਮਿਲੀ ਜਾਵੇ। ਚਾਈਨਾ ਦੀ ਜਿੱਦਾਂ ਵਿਸਤਾਰਵਾਦੀ ਨੀਤੀਆਂ, ਉਹਨਾਂ ਬਾਰੇ ਪ੍ਰਧਾਨ ਮੰਤਰੀ ਜੀ ਬੋਲੇ ਅਤੇ ਲੋਕਲ ਵੋਕਲ ਫॉर ਲੋਕਲ ਉਹ ਨਾਅਰਾ ਹਮੇਸ਼ਾ ਦਿੰਦੇ ਆ।
ਜੀ,
ਉਹਨਾਂ ਨੇ ਇਸ ਵੇਲੇ ਵੀ ਕੋਸ਼ਿਸ਼ ਕੀਤੀ ਕਿ ਉਹ T-90 Arjun tank 'ਤੇ ਜਿਹੜਾ ਚੜ੍ਹ ਕੇ ਉਹ ਗਏ, ਅਤੇ ਅਰਜੁਨ ਟੈਂਕ ਜਿਹੜਾ Defence Research and Development Organisation ਹੈ ਸਾਡੀ, ਉਹਨਾਂ ਨੇ ਬਣਾਇਆ ਹੋਇਆ, ਅਤੇ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਟੈਂਕ ਨੂੰ ਹੋਰ ਜਿਹੜਾ ਹੈ ਉਹ ਇਹਦੇ 'ਚ ਤਰੱਕੀ ਕੀਤੀ ਜਾਵੇ, ਇਹਨੂੰ ਗਾਈਡਡ ਮਿਜ਼ਾਈਲ ਨਾਲ ਜਿਹੜਾ ਹੈ ਉਹ ਹੋਰ ਇਹਨੂੰ ਮੋਡੀਫਿਕੇਸ਼ਨ ਇਹਦੀ ਕੀਤੀ ਜਾਵੇ, ਅਤੇ ਉਹ ਜਿਹੜਾ ਹੈ ਉਹ ਵੀ ਉਹਨਾਂ ਦੀ ਕੋਸ਼ਿਸ਼ ਸੀ।
ਚੜ੍ਹ ਕੇ, ਬਿਲਕੁਲ ਜੀ,
ਅਤੇ ਦੋ ਤਿੰਨ ਗੱਲਾਂ ਉਹਨਾਂ ਨੇ ਹੋਰ ਕਹੀਆਂ। ਇੱਕ ਤਾਂ ਕਿ ਉਹਨਾਂ ਨੇ ਫੌਜੀਆਂ ਨੂੰ ਕਿਹਾ ਸਾਨੂੰ ਨਵਾਂ ਸਿੱਖਣ ਦੀ ਹਰ ਵੇਲੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਾਨੂੰ ਹੋਰ ਭਾਸ਼ਾਵਾਂ ਵੀ ਸਿੱਖਣੀਆਂ ਚਾਹੀਦੀਆਂ, ਯੋਗ ਦੇਣਾ ਚਾਹੀਦਾ। ਸੋ ਪ੍ਰਧਾਨ ਮੰਤਰੀ ਹਮੇਸ਼ਾ ਉਹਨਾਂ ਦਾ ਜਿਹੜਾ ਹੈ ਮੈਸੇਜ ਹੁੰਦਾ ਹੈ ਜਿਹੜਾ ਉਹ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਨਾਲ ਦੇਣ ਦੀ। ਸੋ ਇਸ ਬਾਰੇ ਉਹਨਾਂ ਨੇ ਕੀਤਾ।
ਕੀਤਾ ਹੈ। ਲੇਕਿਨ ਉਹਨਾਂ ਨੇ ਇੱਕ ਭਾਸ਼ਣ ਦੇ ਵਿੱਚ ਕਿਹਾ ਵੀ ਮੇਰੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ ਜਦੋਂ ਮੈਂ ਤੁਹਾਡੇ ਮੂੰਹ ਦੇ ਉੱਤੇ ਖੁਸ਼ੀ ਦੇਖਦਾ ਹਾਂ, ਵੀ ਜਿੰਨੀ ਖੁਸ਼ੀ ਤੁਹਾਡੇ ਮੂੰਹ ਤੇ ਹੁੰਦੀ ਹੈ ਉਹਦੇ ਨਾਲ ਦੁੱਗਣੀ ਮੇਰੇ ਤੇ ਹੋ ਜਾਂਦੀ ਹੈ।
ਬਿਲਕੁਲ
ਹੁਣ ਮੈਂ ਥੋੜ੍ਹੀ ਜਿਹੀ ਗੱਲ ਇਹਦੇ ਤੋਂ ਹਟਾ ਕੇ ਲੈ ਜਾਂਦਾ, ਕਿਉਂਕਿ ਪਿੱਛੇ ਜਿਹੇ ਹੀ ਇਹ ਨਵੰਬਰ ਦੇ ਫਸਟ ਵੀਕ ਜਾਂ 28 ਅਕਤੂਬਰ 29 ਅਕਤੂਬਰ ਨੂੰ ਇੱਕ ਪ੍ਰਪੋਜ਼ਲ ਜਿਹੜੀ ਸੀ ਉਹ ਬਿਪਨ ਰਾਵਤ ਜੋ CDS ਨੇ, ਉਹਨਾਂ ਨੇ CDS general ਨੇ, ਉਹਨਾਂ ਨੇ ਇੱਕ ਕਹੀ ਹੈ ਬਈ ਅਸੀਂ ਕਿਤੇ ਨਾ ਕਿਤੇ ਜਿਹੜੇ ਡਿਫੈਂਸ ਦੇ ਕੁਝ ਚਾਰ ਸੈਕਟਰ ਹਲੇ ਲਏ ਨੇ ਉਹਨਾਂ ਨੇ, ਜਿਨ੍ਹਾਂ ਵਿੱਚੋਂ ਇੱਕ ਮੈਡੀਕਲ ਕਾਰਪਸ ਹੈ, ਇੱਕ ਬ੍ਰਿਗੇਡੀਅਰਸ ਹੈ, ਮੇਜਰ ਜਨਰਲ ਹੈ ਤੇ ਜਨਰਲ ਨੂੰ ਚੇਂਜ ਨਹੀਂ ਕੀਤਾ ਗਿਆ।
ਜੀ,
ਇਹਨਾਂ ਦੀ ਉਮਰ ਜਿਹੜੀ ਹੈ ਰਿਟਾਇਰਮੈਂਟ ਉਮਰ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਵੀ ਜਿੱਥੇ ਕਾਰਪਸ ਮੈਡੀਕਲ ਕਾਰਪਸ 57 54 ਸਾਲ ਦੇ ਰਿਟਾਇਰਡ ਹੁੰਦੇ ਸੀ, 57 ਸਾਲ ਕਰ ਦਿੱਤੀ ਹੈ, ਬ੍ਰਿਗੇਡੀਅਰਸ ਨੂੰ 56 ਤੋਂ 58 ਸਾਲ ਕਰ ਦਿੱਤਾ ਹੈ, ਮੇਜਰ ਜਨਰਲ ਜਿਹੜੇ ਸੀਗੇ ਉਹ 58 ਤੋਂ 59 ਕਰ ਦਿੱਤਾ ਹੈ। ਪ੍ਰਪੋਜ਼ਲ, ਮੈਂ ਨਹੀਂ ਕਹਿ ਰਿਹਾ ਪ੍ਰਪੋਜ਼ਲ, ਲੇਕਿਨ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਉਸ ਪ੍ਰਪੋਜ਼ਲ ਦੇ ਵਿੱਚ ਕਿਹਾ, ਜਿਹਨੂੰ ਲਗਭਗ ਇਹ ਮੰਨਿਆ ਜਾ ਰਿਹਾ ਵੀ ਹੋ ਜਾਏਗੀ, ਵੀ ਜਿਹੜੀ ਪੈਨਸ਼ਨ ਮਿਲਦੀ ਸੀ ਉਸ ਦੇ ਵਿੱਚ ਕੱਟ ਲਗਾ ਦਿੱਤੀ ਜਾਵੇਗੀ। ਅੱਜ ਤੱਕਰ ਪੈਨਸ਼ਨ ਜਿਹੜੀ ਮਿਲਦੀ ਸੀ, ਆਖਰੀ ਤਨਖਾਹ ਦਾ 50% ਪੈਨਸ਼ਨ ਸੀ, ਲੇਕਿਨ ਹੁਣ ਇਹ ਕਿਹਾ ਜਾ ਰਿਹਾ ਵੀ ਜਿੰਨੀ ਤੁਹਾਡੀ ਉਸ ਤੋਂ ਬਾਅਦ ਪੈਨਸ਼ਨ ਲੱਗੇਗੀ, ਜੋ ਪੈਨਸ਼ਨ ਬਣੇਗੀ, ਉਸ ਦਾ 50% ਤੁਹਾਨੂੰ ਦਿੱਤਾ ਜਾਏਗਾ, ਨਾ ਕਿ ਤੁਹਾਡੀ ਲਾਸਟ ਸੈਲਰੀ ਦਾ। ਪਹਿਲੀ ਗੱਲ। ਦੂਸਰੀ, ਜਿਹੜੀ ਕੰਟੀਨਸ ਹੈ ਉਹ ਬੰਦ ਕਰ ਦਿੱਤੀਆਂ ਜਾਣਗੀਆਂ। ਫਿਰ ਇਹ ਜਿਹੜੀ ਕਥਨੀ ਕਰਨੀ ਫਰਕ ਨਹੀਂ ਹੋ ਗਿਆ ਵੀ ਤੁਹਾਡੇ ਮੂੰਹ ਦੇ ਉੱਤੇ ਬੜੀ ਰੌਣਕ ਜਿਹੜੀ ਹੈ ਮੇਰੀ ਦੁੱਗਣੀ ਹੋ ਜਾਂਦੀ ਹੈ? ਇਹਨਾਂ ਚੀਜ਼ਾਂ ਨਾਲ ਤਾਂ ਉਹਨਾਂ ਦੇ ਮੂੰਹ ਦੀ ਰੌਣਕ ਚਲੇ ਜਾਏਗੀ ਤੇ ਪ੍ਰਧਾਨ ਮੰਤਰੀ ਦੇ ਮੂੰਹ ਦੀ ਰੌਣਕ ਤਾਂ ਨਹੀਂ ਘੱਟ ਹੋਏਗੀ ਦੁੱਗਣੇ ਦੁੱਗਣੇ ਤਰੀਕੇ ਨਾਲ, ਮੈਨੂੰ ਲੱਗਦਾ ਹੈ।
ਦੇਖੋ, ਇਹ ਜਿਹੜਾ ਤੁਸੀਂ ਕਿਹਾ ਹੈ ਕਿ ਚੀਫ ਆਫ ਡਿਫੈਂਸ ਸਟਾਫ ਕਹਿੰਦੇ ਆ ਕਿ ਇਹ ਆਹ ਫੈਸਿਲਿਟੀਆਂ ਜਿਹੜੀਆਂ ਇਹਨਾਂ 'ਤੇ ਕੱਟ ਮਾਰਿਆ ਜਾਊਗਾ, ਇਹਦੇ 'ਚ ਕਿੰਨਾ ਕੁ ਸਰਕਾਰ ਮੰਨਦੀ ਹੈ ਜਾਂ ਕਿਹਦੀਆਂ ਰਿਕਮੈਂਡੇਸ਼ਨਸ ਹੈ, ਇਹ ਤਾਂ ਅਜੇ ਕਹਿਣਾ ਮੁਸ਼ਕਿਲ ਹੈ।
ਹਾਂ ਜੀ।
ਪਰ ਵਾਕਈ ਇਹ ਗੱਲ ਠੀਕ ਹੈ ਕਿ ਜੇ ਡਿਫੈਂਸ ਫੋਰਸਿਸ ਨੂੰ ਇਹ ਕੱਟ ਬਰਦਾਸ਼ਤ ਕਰਨੇ ਪਏ, ਕਿਉਂਕਿ ਹਾਲੇ ਤਾਂ ਵਨ ਰੈਂਕ ਵਨ ਪੈਨਸ਼ਨ ਵਾਲਾ ਜਿਹੜਾ ਹੈ ਮਸਲਾ, ਉਹ ਵੀ ਵਿੱਚ ਵਿਚਾਲੇ ਕਿਤੇ ਲਟਕਦਾ ਪਿਆ ਹੈ। ਹਾਲੇ ਕਿ ਪ੍ਰਧਾਨ ਮੰਤਰੀ ਇਹ ਕਹਿ ਰਹੇ ਨੇ ਕਿ ਅਸੀਂ ਕਰ ਦਿੱਤਾ ਹੈ ਤੇ ਮੇਰੇ ਹੱਥੋਂ ਹੋਣਾ ਸੀ, ਬੜਾ ਪੁਰਾਣਾ ਮਸਲਾ ਸੀ, ਪਰ ਅਜੇ ਵੀ ਇਹ ਕਿਸ ਹੱਦ ਤੱਕ ਲਾਗੂ ਹੋਇਆ ਹੈ ਇਹ ਕਿਸੇ ਨੂੰ ਪਤਾ ਨਹੀਂ ਹੈ।
ਜੀ।
ਕਈ ਹਾਲੇ ਵੀ ਕਹਿ ਰਹੇ ਨੇ ਕਿ ਅਜੇ ਉਸ ਤਰ੍ਹਾਂ ਲਾਗੂ ਨਹੀਂ ਹੋਇਆ ਜਿਸ ਤਰ੍ਹਾਂ ਕਿ ਵੈਟਰਨਸ ਚਾਹੁੰਦੇ ਸੀ ਕਿ ਇਹ ਹੋਣਾ ਚਾਹੀਦਾ,
ਵਨ ਰੈਂਕ ਵਨ ਪੈਨਸ਼ਨ ਨਹੀਂ ਹੋਇਆ, ਬਿਲਕੁਲ ਸਹੀ ਹੈ, ਠੀਕ ਹੈ।
ਨਹੀਂ ਹੋਇਆ। ਤੇ ਕਿੱਥੇ ਕੁ ਤੱਕ ਹੋਇਆ ਪਤਾ ਨਹੀਂ, ਪਰ ਜੇ ਇਹ ਕੰਟੀਨ ਦੀ ਫੈਸਿਲਿਟੀਜ਼ ਹੈ, ਉਹਨਾਂ ਦਾ ਜਿਹੜਾ ਹੈ ਆਫਟਰ ਸਰਵਿਸ ਉਹਨਾਂ ਦੀ ਸਿਕਿਉਰਿਟੀ ਹੈ, ਜਿਹੜੀ ਕਿ ਉਹਨਾਂ ਦੀ ਸਿਕਿਉਰਿਟੀ ਵੀ ਹੈ, ਉਹਨਾਂ ਦੇ ਪਰਿਵਾਰ ਦੀ ਸਿਕਿਉਰਿਟੀ ਵੀ ਹੈ, ਕਿਉਂਕਿ ਇੱਕ ਬੰਦਾ ਜਦੋਂ 30-40 ਸਾਲ ਆਪਣਾ ਜ਼ਿੰਦਗੀ ਦੇ ਉੱਥੇ ਲਾ ਜਾਂਦਾ, ਉਹ ਬਾਅਦ 'ਚ ਕੋਈ ਕੰਮ ਨਹੀਂ ਹੋਰ ਸਿੱਖ ਸਕਦਾ, ਨਾ ਉਹ ਕੰਮ ਕਰਨ ਦੀ ਉਹਦੀ ਆਦਤ ਹੁੰਦੀ ਹੈ ਅਤੇ ਨਾ ਉਹਦੇ ਕੋਲ ਉਨੇ ਸਾਧਨ ਹੁੰਦੇ ਆ।
ਪੈਨਸ਼ਨ, ਹਾਂ ਬਿਲਕੁਲ ਜੀ, ਬਿਲਕੁਲ
ਸੋ ਇਹ ਜ਼ਰੂਰੀ ਹੈ ਕਿ ਪੈਨਸ਼ਨ, ਕਿਉਂਕਿ ਬਾਕੀ ਤਾਂ ਸਾਰੇ ਸੈਕਟਰ, ਚਾਹੇ ਉਹ BSF ਹੈ, ਚਾਹੇ ਪੈਰਾਮਿਲਟਰੀ ਫੋਰਸਿਸ ਹੈ, ਉਹਨਾਂ 'ਚ ਪੈਨਸ਼ਨ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ।
ਬਿਲਕੁਲ
ਇੱਕ ਡਿਫੈਂਸ ਜਿਹੜੀ ਹੈ ਆਰਮੀ ਹੈ ਜਿਹਦੇ 'ਚ ਇਹ ਪੈਨਸ਼ਨ ਚੱਲ ਰਹੀ ਹੈ। ਸੋ ਇਹਨੂੰ ਜੇ ਬੰਦ ਕਰਨ ਦਾ ਕਿਸੇ ਤਰ੍ਹਾਂ ਦਾ ਪ੍ਰਪੋਜ਼ਲ ਹੈ, ਮੇਰੇ ਖਿਆਲ ਸਰਕਾਰ ਨੂੰ ਮੁੜ ਤੇ ਵਿਚਾਰ ਇਹਦੇ ਬਾਰੇ ਕਰਨਾ ਚਾਹੀਦਾ।
ਬਿਲਕੁਲ। ਦੀਵਾਲੀ ਨਾਲ ਜੁੜੀ ਖਬਰ ਹੈ ਅਗਲੀ, ਜਿਸ ਨੂੰ ਪ੍ਰਦੂਸ਼ਣ ਕਿਹਾ ਜਾਂਦਾ ਸੀ ਦੀਵਾਲੀ ਦੇ ਮੌਕੇ। NGT ਨੇ ਇਸ ਵਾਰ ਬਹੁਤ ਸਾਰਾ ਇਹ ਦਾਰੋਮਦਾਰ ਉਠਾਇਆ ਸੀ ਆਪਣੇ ਸਿਰ ਤੇ ਵੀ ਅਸੀਂ ਨਹੀਂ ਹੋਣ ਦੇਵਾਂਗੇ। ਉਹਨਾਂ ਨੇ ਇੰਸਟਰਕਸ਼ਨਸ ਵੀ ਦਿੱਤੀਆਂ ਸੀ ਹਰੇਕ ਸਟੇਟ ਨੇ, ਕੁਝ ਸਟੇਟਾਂ ਨੇ ਬੰਦ ਵੀ ਕਰ ਦਿੱਤਾ ਸੀ, ਦਿੱਲੀ ਨੇ ਵੀ ਬੰਦ ਕਰ ਦਿੱਤਾ ਸੀ। ਸੁਪਰੀਮ ਕੋਰਟ ਦਾ ਡੰਡਾ ਬੜਾ ਸਖਤ ਹੋ ਗਿਆ ਸੀ ਇਸ ਮਾਮਲੇ ਦੇ ਵਿੱਚ ਵੀ ਨਹੀਂ, ਦਿੱਲੀ ਦੇ ਵਿੱਚ ਪਟਾਕੇ ਨਹੀਂ ਚਲਾਏ ਜਾਣਗੇ, ਔਰ ਉੱਥੋਂ ਦੀ ਸਰਕਾਰ ਨੇ ਬੈਨ ਵੀ ਕਰ ਦਿੱਤੇ ਸੀ। ਹਾਲਾਂਕਿ ਪੰਜਾਬ ਦੇ ਵਿੱਚ ਇਹ ਪਟਾਕੇ 2 ਘੰਟੇ ਲਈ ਜਿਹੜੇ ਸੀ 10 ਤੋਂ 8 ਤੋਂ 10 ਤੱਕ ਜਿਹੜੇ ਕੀਤੇ ਗਏ ਸੀ। ਲੇਕਿਨ ਮੈਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜੋ ਅੱਜ ਦੀਆਂ ਰਿਪੋਰਟਾਂ ਆਈਆਂ ਵੀ ਉਹ ਕਿਤੇ ਕਟੌਤੀ ਹੋਈ ਹੋਏਗੀ ਜਾਂ ਲੋਕਾਂ ਨੇ ਕਿਤੇ ਅਵੇਅਰ ਹੋਏ ਹੋਣਗੇ। ਅਵੇਅਰ ਹੋਏ ਥੋੜ੍ਹੇ ਬਹੁਤੇ, ਮੈਂ ਕੁਝ ਸਮਝਦਾ ਵੀ ਕੁਝ ਲੋਕ ਅਵੇਅਰ ਹੋਏ ਹੋਣਗੇ, ਲੇਕਿਨ ਜਿਸ ਤਰ੍ਹਾਂ ਦਾ ਪ੍ਰਦੂਸ਼ਣ ਸੀ ਉਹ ਤਾਂ ਸੇਮ ਹੀ ਰਿਹਾ ਹੋਵੇਗਾ।
ਨਹੀਂ, ਠੀਕ ਹੈ ਤੁਹਾਡੀ ਗੱਲ। ਅੱਜ ਖਬਰਾਂ ਨੇ ਕਿ ਦਿੱਲੀ 'ਚ ਤਾਂ ਜਿਹੜਾ ਹੈ ਇਹ ਧੂੰਏਂ 'ਚ ਉੱਡ ਗਿਆ ਸਾਰਾ, NGT ਨੇ ਜਿਹੜਾ ਬੈਨ ਲਾਇਆ ਸੀ, ਕਿਉਂਕਿ ਲੋਕਾਂ ਦੀਆਂ ਆਦਤਾਂ ਹੈ ਅਤੇ ਆਦਤਾਂ ਵੀ ਸਦੀਆਂ ਪੁਰਾਣੀਆਂ, ਇਹ ਜਾਣੀਆਂ ਬੜੀਆਂ ਔਖੀਆਂ ਅਤੇ ਜਾਣੀਆਂ ਵੀ ਹੌਲੀ ਹੌਲੀ ਹੈ।
ਜੀ। ਓਕੇ ਜੀ।
ਦਿੱਲੀ 'ਚ ਪ੍ਰਦੂਸ਼ਣ ਲੈਵਲ, ਦਾਵੜਾ ਸਾਹਿਬ, ਅੱਜ ਦੇ ਅੰਕੜੇ ਨੇ ਕਿ ਜਿਹੜਾ ਹੈ PM 2.5 ਹੈ, ਜਿਹੜਾ ਪਾਰਟੀਕੂਲੇਟ ਮੈਟਰ ਹੈ, ਉਹ 2.5 ਹੈ, ਉਹਦੀ ਲਿਮਟ ਹੈ 60 ਮਾਈਕਰੋਗ੍ਰਾਮ ਪਰ ਕਿਊਬਿਕ ਮੀਟਰ, ਜਿਹੜੀ ਕਿ ਸੇਫ ਗਿਣੀ ਜਾਂਦੀ ਹੈ। ਪਰ ਦਿੱਲੀ 'ਚ ਉਹਦਾ ਲੈਵਲ ਸੀ 396 ਪਰ ਕਿਊਬਿਕ ਮੀਟਰ। ਸੋ ਕਿੰਨਾ ਵੱਧ ਸੀ, ਤੁਸੀਂ ਆਪ ਦੇਖ ਸਕਦੇ ਹੋ ਕਿ ਐਮਰਜੈਂਸੀ ਲੈਵਲ ਤੇ ਪਹੁੰਚ ਗਿਆ। ਤੇ PM 10 ਵੀ ਜਿਹੜਾ ਹੈ, ਉਹਦੀ ਮਾਤਰਾ ਵੀ ਕਾਫੀ ਸੀ ਦਿੱਲੀ 'ਚ। ਇਹਦੇ 'ਚ ਬਹੁਤ ਹੱਦ ਤੱਕ ਜਿਹੜਾ ਹੈ ਉਹ ਸ਼ਨੀਵਾਰ ਦੀ ਰਾਤ ਤੇ ਐਤਵਾਰ ਦੀ ਜਿਹੜੀ ਹੈ ਵਿਚਕਾਰ ਦੀ ਰਾਤ, ਉਹਦੇ ਜਿਹੜਾ ਬੰਬ ਪਟਾਕੇ ਚੱਲੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। NGT ਦੇ ਬੈਨ ਦੇ ਬਾਵਜੂਦ ਜਿਹੜਾ ਹੈ ਉਹ ਲੋਕਾਂ ਨੇ ਪਟਾਕੇ ਚਲਾਏ। ਸਨਾਤਨ ਸੰਸਕ੍ਰਿਤੀ ਜਿਹੜੀ ਹੈ ਦਾਵੜਾ ਸਾਹਿਬ, ਉਹ ਐਨਵਾਇਰਮੈਂਟਲ ਜਿਹੜਾ ਪਰਿਆਵਰਣ ਹੈ, ਉਹਨੂੰ ਬੜਾ ਮਹੱਤਵ ਦਿੰਦੀ ਹੈ। ਅਸੀਂ ਦਰਖਤਾਂ ਨੂੰ ਵੀ ਪੂਜਦੇ ਹਾਂ, ਅਸੀਂ ਨਦੀਆਂ ਨੂੰ ਵੀ ਪੂਜਦੇ ਹਾਂ, ਅਸੀਂ ਪੇੜ ਪੌਦਿਆਂ ਨੂੰ ਵੀ ਪੂਜਦੇ ਹਾਂ। ਇਹ ਪਟਾਕੇ ਚਲਾਉਣ ਦੀ ਰਵਾਇਤ ਜਿਹੜੀ
ਹਰੇਕ ਧਰਮਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇੱਥੋਂ ਤੱਕ ਕਹਿਣ ਦੇ ਬਾਵਜੂਦ ਵੀ ਅਸੀਂ ਲੋਕ ਸਮਝਦੇ ਨਹੀਂ ਆ ਵੀ ਸਾਡੇ ਲਈ ਇਸ ਹਵਾ ਦਾ, ਇਸ ਧਰਤੀ ਦਾ ਤੇ ਇਸ ਪਾਣੀ ਦਾ ਮਹੱਤਵ ਕੀ ਹੈ।
NGT ਨੇ ਜਦੋਂ ਬੈਨ ਲਾਇਆ, ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਕਈ ਇਹ ਕਹਿੰਦੇ ਨੇ ਕਿ ਸਾਡੇ ਧਰਮ 'ਚ ਦਖਲਅੰਦਾਜ਼ੀ ਹੈ, ਸਾਨੂੰ ਤਿਉਹਾਰ ਮਨਾਉਣ ਤੇ ਰੋਕਣ ਦੀ ਕੋਈ ਨਾ ਕੋਈ ਸਾਜ਼ਿਸ਼ ਹੈ, ਸਾਡੇ ਧਰਮ 'ਚ ਦਖਲਅੰਦਾਜ਼ੀ ਹੈ, ਸਾਡੇ ਧਾਰਮਿਕ ਤਿਉਹਾਰ ਮਨਾਉਣ ਦੀ ਇਜਾਜ਼ਤ ਦਿੱਤੀ ਜਾਂਦੀ। ਪਟਾਕਿਆਂ ਦਾ ਦੀਵਾਲੀ ਨਾਲ ਸੰਬੰਧ ਜਿਹੜਾ ਹੈ, ਮੈਂ ਅੱਜ ਪੜ੍ਹਦਾ ਸੀ ਕਿ ਕਦੋਂ ਦੀਵਾਲੀ ਨਾਲ, ਕਿਉਂਕਿ ਰਾਮ ਜੀ ਜਦੋਂ ਆਏ ਲੰਕਾ ਫਤਿਹ ਕਰਕੇ ਤੇ ਉਹਨਾਂ ਦੀ ਅਯੁੱਧਿਆ ਆਮਦ ਦੀ ਖੁਸ਼ੀ 'ਚ ਲੋਕਾਂ ਨੇ ਘਿਓ ਦੇ ਦੀਵੇ ਬਾਲੇ ਸੀ। ਉਹ ਦੀਵੇ ਬਾਲਣ ਦੀ ਪਰੰਪਰਾ ਤਾਂ ਸੀ, ਇਹ ਪਟਾਕੇ ਚਲਾਉਣ ਦੀ ਪਰੰਪਰਾ ਜਿਹੜੀ ਹੈ 14ਵੀਂ 15ਵੀਂ ਸਦੀ 'ਚ ਆਈ, ਜਦੋਂ ਗਨ ਪਾਊਡਰ ਇਜਾਦ ਹੋਇਆ ਤੇ ਮਰਾਠਿਆਂ ਨੇ ਖਾਸ ਕਰਕੇ ਆਪਣੇ ਦਰਬਾਰ 'ਚ ਆਪਣੀ ਸ਼ਾਨੋ ਸ਼ੌਕਤ ਦੱਸਣ ਲਈ ਇਹਨੂੰ ਚਲਾਉਣਾ ਸ਼ੁਰੂ ਕੀਤਾ ਤੇ ਦੀਵਾਲੀ ਦੇ ਨਾਲ ਪਟਾਕੇ ਜੁੜ ਗਏ। ਦੀਵਾਲੀ ਦੇ ਨਾਲ ਪਟਾਕੇ ਸਾਡੀ ਸਨਾਤਨ ਸੰਸਕ੍ਰਿਤੀ ਦਾ ਅੰਗ ਨਹੀਂ ਹੈ, ਉਹ ਦੀਵੇ ਬਾਲਣ ਦਾ ਅੰਗ ਸੀ, ਪਰ ਹੌਲੀ ਹੌਲੀ ਜੁੜ ਗਏ। ਮੈਂ ਉਹ ਕਹਿੰਦਾ ਸੀ ਕਿ ਅਸੀਂ ਤਾਂ ਐਨਵਾਇਰਮੈਂਟ ਫਰੈਂਡਲੀ ਸਨਾਤਨ ਸੰਸਕ੍ਰਿਤੀ ਹੈ ਕਿ ਅਸੀਂ ਬੂਟਿਆਂ ਨੂੰ ਵੀ ਪੂਜਦੇ ਹਾਂ, ਅਸੀਂ ਨਦੀਆਂ ਨੂੰ ਵੀ ਪੂਜਦੇ ਹਾਂ। ਐਨਵਾਇਰਮੈਂਟ ਨੂੰ ਜਦੋਂ NGT ਨੇ ਬੈਨ ਲਾਤਾ ਤਾਂ ਇਹਨੂੰ ਇਸ ਬਾਈਨਰੀ 'ਚ ਫਸਾਉਣਾ ਕਿ ਮੇਰਾ ਧਰਮ ਤੇਰਾ ਧਰਮ, ਇਹਦੇ 'ਚ ਜਿਹੜਾ ਹੈ ਉਹ ਗਲਤ ਹੈ। ਕੋਈ ਵੀ ਸਰਕਾਰ ਜਦੋਂ ਵੀ ਕਰਦੀ ਹੈ, ਇਹ ਸਾਡੀ ਇੱਕ ਤਰਾਸਦੀ ਹੈ ਕਿ ਅਸੀਂ ਇਹਦੇ 'ਚ ਨਾਲ ਜੁੜ ਜਾਂਦੇ ਹਾਂ ਕਿ ਇਹ ਸਾਡੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਹੈ, ਫਲਾਨਾ ਫਲਾਨਾ ਫਲਾਨਾ।
ਬਿਲਕੁਲ, ਪੰਜਾਬ ਦੇ ਵਿੱਚ ਵੀ ਕਾਫੀ ਮਤਲਬ ਅਸੀਂ ਸਮਝੀਏ ਵੀ ਕੋਈ ਫਰਕ ਨਹੀਂ ਪਿਆ। ਹਾਲਾਂਕਿ ਕਿਹਾ ਗਿਆ ਸੀ ਵੀ 8 ਵਜੇ ਤੋਂ ਲੈ ਕੇ 10 ਵਜੇ ਤੱਕ ਪਟਾਕੇ ਚਲਾਏ ਜਾਣਗੇ, ਲੇਕਿਨ 10 ਵਜੇ ਤੋਂ ਬਾਅਦ ਤੱਕ ਵੀ ਬਹੁਤ ਦੇਰ ਤੱਕ ਪਟਾਕੇ ਜਿਹੜੇ ਆਮ ਅਸੀਂ ਸੁਣੇ ਆ ਵੀ ਚੱਲਦੇ ਰਹੇ ਆ।
ਚੱਲਦੇ ਰਹੇ। ਅੱਜ ਖਬਰਾਂ ਵੀ ਨੇ ਕਿ ਬਠਿੰਡੇ ਵੀ ਅੱਗ ਲੱਗ ਗਈ, ਸਕੇਤੜੀ ਵੀ ਅੱਗ ਲੱਗ ਗਈ ਤੇ ਅੱਗ ਲੱਗਣ ਦੀਆਂ ਘਟਨਾਵਾਂ ਹੁੰਦੀਆਂ। ਪਰ ਸਰਕਾਰ ਨੂੰ ਜਦੋਂ ਕੋਸ਼ਿਸ਼ ਹੁੰਦੀ ਹੈ ਕਿ ਸਰਕਾਰ ਦੀ ਦੀਵਾਲੀ ਦੇ ਦਿਨਾਂ 'ਚ ਹੀ ਆ ਕੇ ਪਟਾਕਿਆਂ ਤੇ ਬੈਨ ਲਾ ਦਿੰਦੇ, ਕੋਸ਼ਿਸ਼ ਕਰਨੀ ਚਾਹੀਦੀ ਕਿ ਹੁਣ ਜਦੋਂ ਦੀਵਾਲੀ ਮੁੱਕ ਗਈ ਉਹ ਤੋਂ ਬਾਅਦ ਇਹ ਕੋਸ਼ਿਸ਼
ਸਭ ਤੋਂ ਵੱਡੀ ਗੱਲ ਕੱਲ੍ਹ ਹੀ ਆਰਡਰ ਕਰ ਦੇਣ ਵੀ ਅਗਲੇ ਸਾਲ ਨੂੰ ਦੀਵਾਲੀ ਤੇ ਪਟਾਕੇ ਨਹੀਂ ਚੱਲਣਗੇ,
ਤਾਂ ਕਿ ਫੈਕਟਰੀਆਂ ਵਾਲੇ ਬਣਾਉਣ ਨਾ, ਹੋਲਸੇਲਰ ਲਿਆਉਣ ਨਾ, ਰਿਟੇਲਰ ਲਿਆਉਣ ਨਾ, ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਮੈਂ ਹੋਰ ਜ਼ਿਕਰ ਕਰਦਾ ਕਿ ਸਾਡੇ ਦੀਵਾਲੀ ਨਾਲ ਜੂਆ ਖੇਡਣ ਦੀ ਬੜੀ ਪਰੰਪਰਾ ਸੀ, ਉਹ ਤਾਂ ਹੁਣ ਵੈਸੇ ਘਟ ਰਹੀ ਆ, ਪਰ ਇਹ ਵੀ ਜਿਹੜੀਆਂ ਹੈ ਗਲਤ ਰਵਾਇਤਾਂ ਕਿ ਤੁਸੀਂ ਤਿਉਹਾਰ ਨਾਲ ਜੂਆ ਜਿਹੜਾ ਜ਼ਰੂਰ ਖੇਡਣਾ।
ਇੱਕ ਸਵੇਰ ਨੂੰ ਅਸੀਂ ਕਰਦੇ ਹਾਂ ਕਿ ਆਪਣਾ ਸਾਫ਼ ਸਫਾਈ ਕਰਕੇ, ਵੈਸੇ ਸਾਫ਼ ਸਫਾਈ ਦੀਵਾਲੀ ਦੇ ਦਿਨਾਂ 'ਚ ਹੁੰਦੀ ਹੈ, ਪਰ ਸਾਫ਼ ਸਫਾਈ ਕਰਕੇ ਜਦੋਂ ਅਸੀਂ ਸਾਰਾ ਕੂੜਾ ਮਠਿਆਈ ਦੇ ਡੱਬੇ ਦੇ ਢੱਕਣ 'ਚ ਪਾ ਕੇ ਉੱਤੇ ਇੱਕ ਝਾੜੂ ਤੇ ਦੀਵਾ ਰੱਖ ਕੇ ਚੌਕ 'ਚ ਰੱਖ ਦਿੰਦੇ ਹਾਂ, ਉਹ ਗਲਤ ਹੈ ਕਿ ਤੁਸੀਂ ਜਿਹੜਾ ਹੈ ਉਹ ਨੱਕ ਨਾਲ ਪੂੰਝ ਕੇ ਗੱਲ੍ਹ ਨਾਲ ਲਾ ਲਿਆ, ਉਹ ਵੀ ਗਲਤ ਹੈ। ਇੱਦਾਂ ਦੀਆਂ ਜਿਹੜੀਆਂ ਰਵਾਇਤਾਂ ਹੈ, ਟੂਣੇ ਟਾਣਕੇ ਬੜੇ ਹੁੰਦੇ ਆ ਦੀਵਾਲੀ ਦੇ ਦਿਨਾਂ 'ਚ, ਇਹਨਾਂ 'ਤੇ ਬਚਣਾ ਚਾਹੀਦਾ।
ਬਿਲਕੁਲ, ਕਈ ਚੀਜ਼ਾਂ ਹੈ ਜਿਹੜੀਆਂ ਸੁਧਾਰਨੀਆਂ ਚਾਹੀਦੀਆਂ, ਲੇਕਿਨ ਸਭ ਤੋਂ ਵੱਡੀ ਜਿਹੜੀ ਅੱਜ ਦੇ ਸਮੇਂ ਦੀ ਮੰਗ ਹੈ, ਉਹ ਹੈ ਪ੍ਰਦੂਸ਼ਿਤ ਵਾਤਾਵਰਣ, ਜਿਸ ਨੂੰ ਸਾਨੂੰ ਸੰਭਾਲਣਾ ਪਏਗਾ। ਔਰ ਤੁਹਾਡੀ ਇਹ ਗੱਲ ਬਹੁਤ ਸਹੀ ਹੈ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਸਾਲ ਦੀ ਇੰਤਜ਼ਾਰ ਨਾ ਕਰੇ, ਹੁਣੇ ਹੀ, ਬਲਕਿ ਕੱਲ੍ਹ ਹੀ ਸਰਕਾਰ ਜਿਹੜੀ ਹੈ ਉਹ ਇਹ ਹੁਕਮ ਜਾਰੀ ਕਰ ਦੇਵੇ ਕਿ ਅਗਲੇ ਸਾਲ ਨੂੰ ਦੀਵਾਲੀ ਤੇ ਬਿਲਕੁਲ ਵੀ ਪਟਾਕਾ ਨਹੀਂ ਚੱਲੇਗਾ, ਤਾਂ ਕਿ ਬਣਾਉਣ ਵਾਲੇ ਤੇ ਉਹਨੂੰ ਸਟਾਕ ਕਰਨ ਵਾਲੇ ਤੇ ਰਿਟੇਲਰ ਵੇਚਣ ਵਾਲੇ ਬਿਲਕੁਲ ਦੀਵਾਲੀ ਦੇ ਮੌਕੇ ਆ ਕੇ ਮਿੰਨਤਾਂ ਨਾ ਕਰਨ ਤੇ ਉਹ ਤੁਹਾਡੀ ਸਰਕਾਰ ਵੱਲ ਨਾ ਦੇਖਣ, ਤਾਂ ਹੀ ਇਸ ਜਿਹੜਾ ਪ੍ਰਦੂਸ਼ਿਤ ਵਾਤਾਵਰਨ ਹੈ ਉਸ ਦੇ ਉੱਤੇ ਕਿਤੇ ਨਾ ਕਿਤੇ ਕੰਟਰੋਲ ਕੀਤਾ ਜਾ ਸਕਦਾ ਹੈ ਜਿਹੜੇ ਇਹਦੇ ਨਾਲ। ਹੁਣ ਲੈਂਦੇ ਹਾਂ ਦੋਸਤੋ ਅਗਲੀ ਖਬਰ, ਜਿਹੜੀ ਜੁੜੀ ਹੋਈ ਹੈ ਬਿਹਾਰ ਦੀ ਚੋਣ ਦੇ ਨਾਲ। ਹੁਣੇ ਹੁਣੇ ਫੈਸਲਾ ਹੋਇਆ ਹੈ ਕਿ ਨਿਤੀਸ਼ ਕੁਮਾਰ ਨੂੰ ਐਨਡੀਏ ਨੇ ਆਪਣਾ ਨੇਤਾ ਚੁਣ ਲਿਆ ਹੈ ਤੇ ਕੱਲ੍ਹ 4:30 ਵਜੇ ਉਹ ਮੁੱਖ ਮੰਤਰੀ ਪਦ ਦੀ ਸਹੁੰ ਲੈਣਗੇ।
Dawra ਸਾਹਿਬ, ਇਹ ਨਿਸ਼ਚਿਤ ਸੀ ਕਿ ਨਿਤੀਸ਼ ਕੁਮਾਰ ਨੇ ਬਣਨਾ ਸੀ, ਭਾਵੇਂ ਕਿ ਕਈਆਂ ਵੱਲੋਂ ਕਿਹਾ ਜਾ ਰਿਹਾ ਸੀ ਇਹ ਸਸਪੈਂਸ ਹੈ ਅਜੇ ਕਿ ਬੀਜੇਪੀ ਨਿਤੀਸ਼ ਕੁਮਾਰ ਨੂੰ ਬਣਾਏਗੀ ਜਾਂ ਨਹੀਂ ਬਣਾਏਗੀ, ਜਾਂ ਉਹ ਆਪ ਬਣਨਾ ਚਾਹਣਗੇ ਜਾਂ ਨਹੀਂ ਚਾਹਣਗੇ, ਇੱਕ ਮੋਰਲ ਰਿਸਪੌਂਸਿਬਿਲਿਟੀ ਲੈ ਕੇ ਸ਼ਾਇਦ ਨਾ ਬਣਨ। ਪਰ ਹੁਣ ਐਨਡੀਏ ਨੇ ਆਪਣਾ ਨੇਤਾ ਚੁਣ ਲਿਆ ਤੇ ਉਹ ਗਵਰਨਰ ਸਾਹਿਬ ਕੋਲ ਆਪਣਾ ਦਾਅਵਾ ਪੇਸ਼ ਕਰਨ ਜਾਣਗੇ ਤੇ ਨਿਸ਼ਚਿਤ ਹੈ ਕਿ ਨਿਤੀਸ਼ ਕੁਮਾਰ ਜਿਹੜੇ ਹੈ ਉਹ ਮੁੱਖ ਮੰਤਰੀ ਹੋਣਗੇ। ਪਰ ਨਿਤੀਸ਼ ਕੁਮਾਰ ਲਈ ਮੁਸ਼ਕਲਾਂ ਜਿਹੜੀਆਂ ਨੇ ਉਹ ਬਹੁਤ ਨੇ Dawra ਸਾਹਿਬ। ਇੱਕ ਸੀਐਮ ਦੇ ਤੌਰ 'ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਭਾਰਤੀ ਜਨਤਾ ਵੀ ਪਾਰਟੀ ਵੀ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਇੱਕ ਲਾਇਬਿਲਿਟੀ ਜਿਹੜੀ ਹੈ ਉਹ ਸਮਝਣ ਲੱਗ ਪਈ ਵੀ ਕਿ ਸਾਨੂੰ ਹੁਣ ਨਿਤੀਸ਼ ਕੁਮਾਰ ਤੋਂ ਖਹਿੜਾ ਛੁਡਾਉਣਾ ਚਾਹੀਦਾ ਹੈ, ਕਿਉਂਕਿ ਪਪੂਲੈਰਿਟੀ ਗ੍ਰਾਫ ਉਹਨਾਂ ਦਾ ਜਿਹੜਾ ਹੈ ਉਹ ਲਗਾਤਾਰ ਹੇਠਾਂ ਆ ਰਿਹਾ। ਤੇ ਜਿੱਦਾਂ ਮੈਂ ਆਪਣਾ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਉਦੋਂ ਨਹੀਂ ਸੋਚਦੀ ਜਦੋਂ ਇਲੈਕਸ਼ਨ ਆਉਣਾ ਹੁੰਦਾ। ਬਾਕੀ ਪਾਰਟੀਆਂ ਦੀ ਕੁਝ ਹੈ ਕਿ ਉਹ ਮੌਕੇ ਦੇ ਮੌਕੇ ਜਿਹੜਾ ਸੋਚਦੀਆਂ, ਉਹ ਅਗਲੇ ਇਲੈਕਸ਼ਨ ਬਾਰੇ ਅੱਜ ਤੋਂ ਹੀ ਤਿਆਰੀ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ 2025 ਜਦੋਂ ਇਲੈਕਸ਼ਨ ਹੋਣਾ, ਨਿਤੀਸ਼ ਕੁਮਾਰ ਨੇ ਹੋਣਾ ਨਹੀਂ, ਸਾਨੂੰ ਕੋਈ ਨਾ ਕੋਈ ਅਲਟਰਨੇਟਿਵ ਉਹਨਾਂ ਦਾ ਦੇਣਾ ਪੈਣਾ। ਸੋ ਇਹ ਨਿਤੀਸ਼ ਕੁਮਾਰ ਲਈ ਬਹੁਤ ਵੱਡੀ ਜਿਹੜੀ ਹੈ ਚੁਣੌਤੀ ਹੋਊਗੀ। ਲਾਅ ਐਂਡ ਆਰਡਰ the problem ਹੈ, ਇੰਡਸਟਰੀਅਲਾਈਜੇਸ਼ਨ ਹੈ ਬਿਹਾਰ ਦੀ, ਜੌਬਸ ਹੈ, ਇਹ ਬਹੁਤ ਵੱਡੀਆਂ ਸਮੱਸਿਆਵਾਂ ਹੈ ਜਿਨ੍ਹਾਂ ਨੂੰ ਹੱਲ ਕੀਤਿਆਂ ਬਿਨਾਂ ਆਉਣ ਵਾਲੇ ਸਮੇਂ 'ਚ ਨਿਤੀਸ਼ ਕੁਮਾਰ ਦੀ ਮੁਸ਼ਕਲਾਂ ਖੜ੍ਹੀਆਂ ਹੋਣਗੀਆਂ।
ਸਭ ਤੋਂ ਪਹਿਲੀ ਸਮੱਸਿਆ ਤਾਂ ਇਹ ਹੈ ਵੀ ਅੱਜ ਤੱਕਰ, ਅੱਜ ਮੀਟਿੰਗ ਤੋਂ ਪਹਿਲਾਂ ਰਾਜਨਾਥ ਸਿੰਘ ਆਏ ਸੀਗੇ, ਜਿਹੜੇ ਅਬਜ਼ਰਵਰ ਬਣ ਕੇ ਆਏ ਸੀਗੇ, ਉਹਨਾਂ ਨੇ ਉਹਨਾਂ ਦੇ ਨਾਂ ਦੇ ਉੱਤੇ ਮੋਹਰ ਲਗਾ ਦਿੱਤੀ ਹੈ, ਕਿਉਂਕਿ ਉਹ ਮਹਾਰਾਸ਼ਟਰ ਵਰਗਾ ਜਿਹੜਾ ਐਪੀਸੋਡ ਇੱਥੇ ਨਹੀਂ ਸੀ ਚਾਹੁੰਦੇ ਮੇਰੇ ਹਿਸਾਬ ਨਾਲ, ਇਸ ਲਈ ਉਹ ਮੋਹਰ ਲੱਗ ਗਈ ਹੈ। ਲੇਕਿਨ ਸੁਸ਼ੀਲ ਕੁਮਾਰ ਮੋਦੀ, ਜੋ ਕਿ ਡਿਪਟੀ ਸੀਐਮ ਹੈ, ਬੀਜੇਪੀ ਦੇ ਲੀਡਰ ਹੈ ਉੱਥੇ ਦੇ, ਉਹਨਾਂ ਸਮੇਤ ਬਹੁਤ ਸਾਰੇ ਬੀਜੇਪੀ ਦੇ ਨੇਤਾਵਾਂ ਨੇ ਕਿਹਾ ਸੀ ਵੀ ਹੁਣ ਬੀਜੇਪੀ ਦਾ ਹੀ ਮੁੱਖ ਮੰਤਰੀ ਹੋਣਾ ਚਾਹੀਦਾ। ਤੇ ਉਹਦੇ ਨਾਲ ਨਾਲ ਰਾਣਾ ਜੀ, ਆਰਜੇਡੀ ਦੇ ਵੀ ਇੱਕ ਰਾਜ ਸਭਾ ਮੈਂਬਰ ਸੀਗੇ ਮਨੋਚਾ, ਉਹਨਾਂ ਨੇ ਵੀ ਕਿਹਾ ਸੀ ਵੀ 40 ਸੀਟਾਂ ਲੈ ਕੇ ਯਾਰ ਤੁਹਾਨੂੰ ਤਾਂ ਨਕਾਰ ਦਿੱਤਾ ਜਿਹੜਾ ਹੈ ਇੱਥੇ ਦੀ ਜਿਹੜੀ ਜਨਤਾ ਉਹਨਾਂ ਨੇ ਨਕਾਰ ਦਿੱਤਾ। ਤੁਸੀਂ 40 ਸੀਟਾਂ ਲੈ ਕੇ ਮੁੱਖ ਮੰਤਰੀ ਕਿਵੇਂ ਬਣ ਸਕਦੇ ਹੋ? ਮਤਲਬ ਇਹ ਵੈਸੇ ਠੀਕ ਨਹੀਂ ਹੈਗਾ ਵੀ ਇਹ ਚੀਜ਼ਾਂ ਉਹਨਾਂ ਦੇ ਜਿਹੜੀਆਂ ਉਹ ਕਿਤੇ ਨਾ ਕਿਤੇ ਹੁਣ ਉਹਨਾਂ ਨੂੰ ਆਪ ਨੂੰ ਵੀ ਸੋਚਣ ਲਈ ਮਜਬੂਰ ਕਰਦੀਆਂ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਸ਼ਾਇਦ ਨਿਤੀਸ਼ ਕੁਮਾਰ ਖੁਦ ਹੀ ਨਾ ਮੰਨਣ ਵੀ ਨਹੀਂ, ਮੈਂ ਮੁੱਖ ਮੰਤਰੀ ਨਹੀਂ ਬਣਨਾ, ਵੀ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਆਉਣਗੀਆਂ, ਸੈਂਟਰ 'ਚ ਚੱਲ ਜਾਣ।
ਬਿਲਕੁਲ ਕਿਹਾ ਜਾ ਰਿਹਾ ਕਿ ਸ਼ਾਇਦ ਸੈਂਟਰ 'ਚ ਚਲੇ ਜਾਣ, ਪਰ ਅਸੀਂ ਮੁੱਖ ਮੰਤਰੀ ਦਾਵੜਾ ਸਾਹਿਬ ਇੱਕ ਬੰਦਾ ਵੀ ਬਣਦਾ ਦੇਖਿਆ, ਜਿਹੜਾ ਆਪਣਾ ਇਕੱਲੀ ਸੀਟ ਜਿੱਤਿਆ ਸੀ, ਉਹ ਵੀ ਝਾਰਖੰਡ 'ਚ ਮੁੱਖ ਮੰਤਰੀ ਬਣ ਗਏ ਸੀ।
ਨਹੀਂ, ਐਦਾਂ ਤਾਂ 24 ਬੰਦੇ ਲੈ ਕੇ, ਜਿਨ੍ਹਾਂ ਚੋਂ ਆਪਣੇ 7 ਸੀਗੇ ਤੇ ਟੋਟਲ ਲੈ ਕੇ ਚੰਦਰ ਸ਼ੇਖਰ ਵਰਗੇ ਪ੍ਰਾਈਮ ਮਿਨਿਸਟਰ ਤੱਕ ਪਹੁੰਚ ਗਏ, ਇਹ ਤਾਂ ਹੈ।
ਪ੍ਰਾਈਮ ਮਿਨਿਸਟਰ ਬਣ ਗਏ। ਸੋ ਰਾਜਨੀਤੀ 'ਚ ਇਹ ਮੋਰੈਲਿਟੀ, ਇਹ ਨੈਤਿਕਤਾ, ਇਹ ਬੜੀਆਂ ਦੂਰ ਦੀਆਂ ਚੀਜ਼ਾਂ ਹੈ ਤੇ ਇਹ ਸਿਰਫ ਅਖਬਾਰਾਂ 'ਚ ਪੜ੍ਹਨ ਵਾਸਤੇ ਜਾਂ ਦੇਖਣ ਸੁਣਨ ਵਾਸਤੇ ਚੰਗੀਆਂ ਲੱਗਦੀਆਂ। ਕੁਰਸੀ ਕਿਸੇ ਨੂੰ ਮਾੜੀ ਨਹੀਂ ਲੱਗਦੀ। ਤੇ ਨਿਤਿਸ਼ ਕੁਮਾਰ ਛੱਡਣ ਲੱਗਾ ਨਹੀਂ ਸੀ ਤੇ ਨਾ ਉਹਨੇ ਛੱਡਣੀ ਸੀ, ਪਰ ਆਰਜੇਡੀ ਇੱਕ ਤਕੜੀ ਫੋਰਸ ਬਣ ਕੇ ਜਿਹੜੀ ਹੈ ਉਹ ਬਿਹਾਰ 'ਚ ਉੱਭਰੀ ਹੈ ਤੇ ਆਉਣ ਵਾਲੇ ਦਿਨਾਂ 'ਚ ਉਹਦੀ ਪੋਲਿਟਿਕਸ ਜਿਹੜੀ ਹੈ ਉਹ ਦੇਖਣ ਵਾਲੀ ਹੋਣਗੀ ਕਿ ਕੀ ਕਰੂਗੀ, ਕਿਉਂਕਿ ਆਰਜੇਡੀ ਜਿਹੜੇ ਤੇਜਸਵੀ ਯਾਦਵ ਹੈ, ਉਹਨਾਂ ਕੋਲ ਸਮਾਂ ਵੀ ਕਾਫੀ ਹੈ ਤੇ ਉਹਨਾਂ ਕੋਲ ਕੈਲੀਬਰ ਵੀ ਹੈਗਾ ਤੇ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ ਤੇ ਬਿਹਾਰ 'ਚ ਇੱਕ ਸਟਰੋਂਗ ਆਪੋਜੀਸ਼ਨ ਤੁਹਾਨੂੰ ਦੇਖਣ ਨੂੰ ਮਿਲੇਗੀ।
ਜੀ ਜੀ। ਕਿਤੇ ਨਾ ਕਿਤੇ ਆਰਜੇਡੀ ਦੀ ਗੱਲ ਚੱਲ ਰਹੀ ਹੈ ਤਾਂ ਆਰਜੇਡੀ ਨੂੰ ਸੋਚਣਾ ਪਏਗਾ ਵੀ ਕਾਂਗਰਸ ਨਾਲ ਉਹਨਾਂ ਨੇ ਅਲਾਇੰਸ ਕਰਨਾ ਹੈ ਅੱਗੇ ਤੋਂ ਕਿ ਨਹੀਂ ਕਰਨਾ, ਕਿਉਂਕਿ ਕਿਹਾ ਜਾ ਰਿਹਾ ਉੱਥੇ ਵੀ ਅਗਰ ਆਰਜੇਡੀ ਅੱਜ ਹਾਰੀ ਹੈ ਤਾਂ ਕਾਂਗਰਸ ਦੇ ਕਰਕੇ ਉਹ ਸਰਕਾਰ ਬਣਾਉਣ 'ਚ ਨਾ ਕਾਮਯਾਬ ਰਹੀ ਹੈ, ਨਹੀਂ ਤਾਂ। ਔਰ ਦੂਸਰੇ ਪਾਸੇ ਮੈਂ ਇੱਕ ਗੱਲ ਹੋਰ ਕਰਾਂ ਵੀ ਕਹਿਣ ਨੂੰ ਤਾਂ ਕਹਿ ਦਿੰਦੇ ਆ ਵੀ ਇਹ ਜਿਹੜੇ ਆਪਣੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਇਹ ਇੰਦਰਾ ਗਾਂਧੀ ਦੇ ਪੋਤਾ ਪੋਤੀ ਹੈ, ਲੇਕਿਨ ਮੈਂ ਸਮਝਦਾ ਵੀ ਇਹਨਾਂ ਨੂੰ ਉਹਨਾਂ ਦੇ ਬਰਾਬਰ ਕੁਝ ਨਹੀਂ ਆਉਂਦਾ, ਇਹ ਸਿਰਫ ਨਾਂ ਦੇ ਪੋਤਾ ਪੋਤੀ ਕਹਿ ਸਕਦੇ।
ਜੀ, ਤੁਹਾਡੀ ਗੱਲ ਠੀਕ ਹੈ ਜੀ ਦਾਵੜਾ ਜੀ ਕਿ ਕਾਂਗਰਸ ਅੱਜ ਹਰੇਕ ਲਈ ਲਾਇਬਿਲਿਟੀ ਬਣ ਗਈ ਹੈ। ਜਦੋਂ ਕੋਈ ਅਲਾਇੰਸ ਕਰਦਾ ਤਾਂ ਸੋਚਦਾ ਹੈ ਕਿ ਕਾਂਗਰਸ ਨਾਲ ਅਸੀਂ ਕਰੀਏ ਕਿ ਨਾ ਕਰੀਏ। ਕਾਂਗਰਸ ਨੇ 70 ਸੀਟਾਂ ਲੜੀਆਂ ਤੇ ਉਹਦੇ 'ਚ 20 ਕੁ ਸੀਟਾਂ ਜਿੱਤੀਆਂ, ਉਹਨਾਂ ਦਾ ਸਟ੍ਰਾਈਕ ਰੇਟ ਬੜਾ ਘੱਟ ਸੀ।
ਬਿਲਕੁਲ
ਕਾਂਗਰਸ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ ਬੜਾ ਕੁਝ ਲਿਖਿਆ ਜਾ ਰਿਹਾ, ਬੜਾ ਕੁਝ ਕਮੈਂਟਰੀ ਕੀਤੀ ਜਾ ਰਹੀ ਹੈ, ਲੋਕ ਕੁਛ ਕੁਛ ਕਹਿ ਰਹੇ ਨੇ। ਜਿੱਦਾਂ ਤੁਸੀਂ ਕਿਹਾ ਕਿ ਇੰਦਰਾ ਗਾਂਧੀ ਦੇ ਪੋਤੇ ਨੇ, ਇੰਦਰਾ ਗਾਂਧੀ ਤੋਂ ਸਿੱਖਣਾ ਚਾਹੀਦਾ। ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ ਕਿ 1977 'ਚ ਇੰਦਰਾ ਗਾਂਧੀ ਹਾਰ ਗਈ।
ਜੀ।
1977 'ਚ ਇੰਦਰਾ ਗਾਂਧੀ ਦੇ ਹਾਰਨ ਤੋਂ ਬਾਅਦ, ਇੰਦਰਾ ਗਾਂਧੀ ਦੀ ਹਾਰ ਜਿਹੜੀ ਹੈ ਉਹ ਬਿਹਾਰ ਤੋਂ ਹੀ ਸ਼ੁਰੂ ਹੋਈ ਸੀ, ਜਦੋਂ ਜੇਪੀ ਨੇ ਮੂਵਮੈਂਟ ਸ਼ੁਰੂ ਕੀਤੀ ਸੀ।
ਬਿਲਕੁਲ
ਜੇਪੀ ਮੂਵਮੈਂਟ ਨੇ ਇੰਦਰਾ ਗਾਂਧੀ ਦਾ ਗ੍ਰਾਫ ਥੱਲੇ ਲੈ ਕੇ ਆਏ ਤੇ 1977 ਤੋਂ ਬਾਅਦ ਜਦੋਂ ਇਲੈਕਸ਼ਨ ਹੋਏ, ਇੰਦਰਾ ਗਾਂਧੀ ਹਾਰ ਗਈ। ਬਿਹਾਰ 'ਚ ਤੋਂ ਬਾਅਦ ਇੱਕ ਘਟਨਾਕ੍ਰਮ ਵਾਪਰਦਾ ਹੈ ਕਿ 11 ਦੇ ਕਰੀਬ ਜਿਹੜੇ ਹੈ ਹਰੀਜਨ, ਉਸ ਵੇਲੇ ਹਰੀਜਨ ਕਹਿੰਦੇ ਸੀ, ਅੱਜ ਕੱਲ੍ਹ ਦਲਿਤ ਕਹਿੰਦੇ ਆ, ਹਰੀਜਨਾਂ ਦਾ ਕਤਲ ਹੋ ਗਿਆ ਤੇ ਉਹ ਜਿਹੜਾ ਹੈ ਬੜਾ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ।
ਬਿਲਕੁਲ। ਬਿਲਕੁਲ।
ਇੰਦਰਾ ਗਾਂਧੀ ਨੇ ਉੱਥੇ ਇੱਕ ਪੋਲੀਟੀਕਲ ਓਪਰਚੁਨਿਟੀ ਸੈਂਸ ਕੀਤੀ ਕਿ ਮੈਨੂੰ ਉੱਥੇ ਜਾਣਾ ਚਾਹੀਦਾ। ਹਾਲਾਂਕਿ ਬੜੇ ਦੂਰ ਦਰਾਜ ਦਾ ਇਲਾਕਾ ਸੀ, ਡਕੈਤਾਂ ਦਾ ਇਲਾਕਾ ਉਹਨੂੰ ਕਹਿੰਦੇ ਸੀ, ਰਸਤਾ ਕੋਈ ਨਹੀਂ ਜਾਂਦਾ ਸੀ।
ਬਿਲਕੁਲ।
ਇੰਦਰਾ ਗਾਂਧੀ ਇੱਥੋਂ ਜਿਹੜੀ ਹੈ ਉਹ ਟ੍ਰੇਨ 'ਚ ਗਈ, ਟ੍ਰੇਨ 'ਚ ਜਾ ਕੇ ਅੱਗੇ ਜੀਪ 'ਚ ਗਈ। ਵਰਖਾ ਕਰਕੇ ਜਿਹੜਾ ਹੈ ਉਹ ਗਾਰਾ ਬਣਿਆ ਹੋਇਆ ਸੀ, ਸੜਕਾਂ ਖਰਾਬ ਸੀ, ਜੀਪ ਫਸ ਗਈ।
ਜੀ।
ਟਰੈਕਟਰ ਲਿਆਂਦਾ ਗਿਆ, ਟਰੈਕਟਰ ਨਾਲ ਜੀਪ ਘੜੀਸੀ ਗਈ। ਟਰੈਕਟਰ ਵੀ ਜਿੱਦਾਂ ਅਸੀਂ ਪਿੰਡਾਂ 'ਚ ਦੇਖਦੇ ਹਾਂ ਨਾ ਕਿ ਟਰੈਕਟਰ ਕੱਢਣ ਆਇਆ ਕੋਈ, ਤੇ ਉਹ ਟਰੈਕਟਰ ਕੱਢਣ ਵਾਲਾ ਟਰੈਕਟਰ ਵੀ ਫਸ ਗਿਆ, ਤੇ ਜੀਪ ਫਸੀ, ਜੀਪ ਤੋਂ ਬਾਅਦ ਟਰੈਕਟਰ ਫਸ ਗਿਆ।
ਬਿਲਕੁਲ। ਟਰੈਕਟਰ।
ਇੰਦਰਾ ਗਾਂਧੀ ਪੈਦਲ ਤੁਰ ਪਈ।
ਜੀ।
ਇੰਦਰਾ ਗਾਂਧੀ ਨੇ ਸਾੜੀ ਆਪਣੀ ਜਿਹੜੀ ਆ ਗਿੱਟਿਆਂ ਤੱਕ ਚੜਾਈ ਕਿ ਮੈਂ ਪੈਦਲ ਹੀ ਚੱਲ ਪੈਣਾ।
ਜੀ।
ਉਹਦੇ ਸੀਨੀਅਰ ਲੀਡਰ ਹਾਲੇ ਕਚਕਦੇ ਸੀ, ਪਰ ਜਦੋਂ ਉਹਨਾਂ ਦੇਖਿਆ ਕਿ ਸਾਬਕਾ ਪ੍ਰਧਾਨ ਮੰਤਰੀ ਪੈਦਲ ਜਾ ਰਹੀ ਹੈ, ਉਹ ਵੀ ਮਗਰ ਤੁਰ ਪਏ। ਕਿਸੇ ਨੇ ਅੱਗੇ ਸਲਾਹ ਦਿੱਤੀ ਕਿ ਹਾਥੀ ਲਿਆਂਦਾ ਜਾਵੇ।
ਜੀ।
ਫਿਰ ਪ੍ਰੋਬਲਮ ਹੋਈ ਕਿ ਹਾਥੀ ਤੇ ਚੜ੍ਹਿਆ ਕਿੱਦਾਂ ਜਾਵੇ।
ਜੀ।
ਇੰਦਰਾ ਗਾਂਧੀ ਉਸ ਮੋਤੀ ਨਾਂ ਦੇ ਹਾਥੀ ਦੇ ਉੱਪਰ ਚੜ੍ਹ ਗਈ ਦਾਵੜਾ ਸਾਹਿਬ, ਤੇ ਚੜ੍ਹ ਕੇ 3.5 ਘੰਟੇ ਦੇ ਕਰੀਬ ਜਿਹੜੀ ਜਾ ਕੇ ਉਹ ਬੇਲਛੀ ਜਗ੍ਹਾ ਹੈ ਜਿਹੜੀ ਉੱਥੇ ਪਹੁੰਚੀ।
ਜੀ।
3.5 ਘੰਟੇ ਇੰਦਰਾ ਗਾਂਧੀ ਜਿਹੜੀ ਹੈ ਉਹ ਹਾਥੀ ਤੇ ਸਵਾਰ ਹੋ ਕੇ ਉਹਨਾਂ ਲੋਕਾਂ ਨੂੰ ਮਿਲਣ ਗਈ ਤੇ ਲੋਕਾਂ ਨੇ ਬੜਾ ਸਵਾਗਤ ਕੀਤਾ ਉਹਨਾਂ ਦਾ, ਬੈਟਰੀਆਂ ਨਾਲ ਲਾਲਟਨਾਂ ਨਾਲ ਸਵਾਗਤ ਕੀਤਾ।
ਜੀ।
ਤੇ ਇਸੇ ਰਸਤੇ ਇੰਦਰਾ ਗਾਂਧੀ ਵਾਪਸ ਆਈ ਤੇ ਉੱਥੋਂ ਇੰਦਰਾ ਗਾਂਧੀ ਦਾ ਜਿਹੜਾ ਹੈ ਉਹ ਅਖਬਾਰਾਂ ਦੀਆਂ ਬੜੀਆਂ ਸੁਰਖੀਆਂ ਬਣੀਆਂ ਕਿ ਲੋਕ ਕਹਿੰਦੇ ਸੀ ਆਧੀ ਰੋਟੀ ਖਾਏਂਗੇ ਇੰਦਰਾ ਕੋ ਲਾਏਂਗੇ।
ਹਾਂ, ਬਿਲਕੁਲ, ਉਹ ਸੁਰਖੀਆਂ ਬਣ ਗਿਆ ਅਖਬਾਰਾਂ ਦੀਆਂ ਤੇ ਬਿਲਕੁਲ ਇੰਟਰਨੈਸ਼ਨਲ ਲੈਵਲ ਤੱਕ ਇੰਦਰਾ ਕੋ ਜਿਤਾਏਂਗੇ।
ਤੇ ਉੱਥੋਂ ਇੰਦਰਾ ਗਾਂਧੀ ਦਾ ਮੁੜ ਕੇ ਉਭਾਰ ਹੋਣਾ ਸ਼ੁਰੂ ਹੋਇਆ ਤੇ 80 ਚ ਫੇਰ ਇਲੈਕਸ਼ਨ ਹੋਏ, ਇੰਦਰਾ ਗਾਂਧੀ ਦੁਬਾਰਾ ਜਿਹੜੀ ਹੈ ਉਹ ਸੱਤਾ 'ਚ ਆ ਗਈ। ਤੇ ਇਹ ਹੈ ਕਿ ਤੁਸੀਂ ਜੇ ਪੋਲਿਟਿਕਸ ਕਰਨੀ ਹੈ, ਤੁਹਾਨੂੰ 24/7 ਪੋਲਿਟਿਕਸ ਕਰਨੀ ਪੈਣੀ ਹੈ।
ਬਿਲਕੁਲ।
ਇਹ ਨਹੀਂ ਕਿ ਤੁਸੀਂ ਬਿਹਾਰ ਦੇ ਇਲੈਕਸ਼ਨ ਆਏ ਉੱਦਣ ਚਲੇ ਗਏ, ਫਿਰ ਆ ਕੇ ਦਿੱਲੀ ਬੈਠ ਗਏ ਜਾਂ ਕਿਤੇ ਬਾਹਰ ਸਵਾਰੀ ਕਰਨ ਚਲੇ ਗਏ।
ਜੀ।
24/7 ਤੁਹਾਨੂੰ ਪੋਲਿਟਿਕਸ ਕਰਨੀ ਪੈਂਦੀ।
ਹਾਂ, ਹਾਲਾਂਕਿ ਬਹੁਤ ਧਰਾਤਲ ਤੇ ਹੈ, ਇੰਦਰਾ ਗਾਂਧੀ ਵੇਲੇ ਗ੍ਰਾਫ ਇੱਕ ਵਾਰ ਬੇਸ਼ੱਕ ਥੱਲੇ ਗਿਆ ਸੀ ਤੇ ਫਿਰ ਤੱਕ ਉੱਪਰ ਆ ਗਿਆ ਸੀ, ਲੇਕਿਨ ਇਸ ਵਕਤ ਜਿਹੜਾ ਗ੍ਰਾਫ ਕਾਂਗਰਸ ਦਾ ਕਾਫੀ।
ਨਹੀਂ, ਲਾਲੂ ਪ੍ਰਸਾਦ ਯਾਦਵ ਦੇ ਲੜਕੇ ਆਰਜੇਡੀ ਜੇ ਹਾਰੀ ਹੈ, ਉਹਦੇ ਬਾਰੇ ਵੀ ਕਿਹਾ ਜਾਂਦਾ ਹੈ ਕਿ ਇਹਨਾਂ 'ਚ ਇੱਕ ਸੈਂਸ ਆਫ ਐਂਟਾਈਟਲਮੈਂਟ ਹੁੰਦੀ ਹੈ ਕਿ ਅਸੀਂ ਕਿਸੇ ਨਾ ਕਿਸੇ ਪਰਿਵਾਰ ਨਾਲ, ਰਾਜ ਘਰਾਣੇ ਨਾਲ ਸੰਬੰਧਿਤ ਹੈ, ਅਸੀਂ 6 ਮਹੀਨੇ ਪਹਿਲਾਂ ਆਪਣੇ ਲੋਕਾਂ 'ਚ ਜਾਵਾਂਗੇ, ਕੰਸਟੀਚੁਐਂਸੀ ਜਾਵਾਂਗੇ ਤੇ ਇਲੈਕਸ਼ਨ ਜਿੱਤਾਂਗੇ। 24/7 ਲੋਕਾਂ 'ਚ ਰਹਿਣ ਦੀ ਉਹਨਾਂ ਨੂੰ ਆਦਤ ਨਹੀਂ ਹੈ।
ਜੀ।
ਹਾਥਰਸ 'ਚ ਦੇਖਿਆ, ਹਾਥਰਸ 'ਚ ਪ੍ਰਿਯੰਕਾ ਗਾਂਧੀ ਤੇ ਰਾਹੁਲ ਨੂੰ ਰੋਕਿਆ ਗਿਆ ਤੇ ਰੋਕ ਕੇ ਇੱਕ ਦਿਨ ਵਾਸਤੇ ਗਏ।
ਬਿਲਕੁਲ।
ਹੋ ਸਕਦਾ ਸੀ ਇੰਦਰਾ ਗਾਂਧੀ ਵਾਂਗੂ ਪੈਦਲ ਹੀ ਚਲੇ ਜਾਂਦੇ, ਪਹੁੰਚ ਜਾਂਦੇ। ਹਾਲਾਂਕਿ ਬਾਅਦ 'ਚੋਂ ਗਏ, ਜਿਸ ਵਾਤਾਵਰਣ 'ਚ ਗਏ ਉਹਦੇ ਨਾਲ ਕੋਈ ਬਹੁਤੀਆਂ ਸੁਰਖੀਆਂ ਨਹੀਂ ਬਣੀਆਂ।
ਬਿਲਕੁਲ, ਉਹਦੇ ਨਾਲ ਇੱਕ ਹੋਰ ਵੀ ਸੀਗਾ ਵੀ ਉਸ ਟਾਈਮ ਤੇ ਪੁਲਿਸ ਨੇ ਜਾਂ ਹੋਰ ਚੀਜ਼ ਨੇ ਬਹੁਤ ਜ਼ਿਆਦਾ ਰੋਕ ਦਿੱਤਾ ਉਸ ਰਾਹੁਲ ਗਾਂਧੀ ਦੇ ਨੂੰ, ਇਹਨਾਂ ਕੋਲ ਮੌਕਾ ਹੀ ਨਹੀਂ ਸੀਗਾ। ਉਹਨਾਂ ਨੇ ਕਿਹਾ ਸੀ not even a single person, ਕੋਈ ਇੱਕ ਬੰਦਾ ਵੀ ਅਸੀਂ ਨਹੀਂ ਜਾਣ ਦੇਵਾਂਗੇ। ਉਹਨਾਂ ਨੇ ਕਿਹਾ ਸੀ ਰਾਹੁਲ ਗਾਂਧੀ ਨੇ, ਮੈਂ ਇਕੱਲਾ ਚਲਾ ਜਾਂਦਾ, ਕੋਈ ਮੇਰੇ ਨਾਲ ਨਹੀਂ ਜਾਏਗਾ, ਲੇਕਿਨ ਪੁਲਿਸ ਨੇ ਨਹੀਂ ਸੀ ਜਾਣ ਦਿੱਤਾ। ਕੁਛ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ, ਹਰ ਸਮੇਂ ਸਮੇਂ ਦੇ ਹਾਲਾਤ ਨੇ। ਲੇਕਿਨ ਗੱਲ ਤੁਹਾਡੀ ਸਹੀ ਹੈ ਵੀ ਅੱਜ ਦੀ ਤਾਰੀਖ ਦੇ ਵਿੱਚ ਇਹ ਖੁਸ਼ਕਿਸਮਤੀ ਹੈ ਕਿ
ਵੀਪੀ ਸਿੰਘ ਦੇਖੋ ਇੱਕ ਵਾਰ ਮੋਟਰਸਾਈਕਲ ਤੇ ਰਾਈਡ ਕਰਕੇ ਪਹੁੰਚ ਗਏ ਸੀ, ਜਦੋਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਸੀ। ਵੀਪੀ ਸਿੰਘ ਪਿਛਲੇ ਮੋਟਰਸਾਈਕਲ ਪੀਲੀਅਨ ਰਾਈਡ ਕਰਕੇ ਪਹੁੰਚ ਗਏ ਸੀ। ਉਹ ਤਰੀਕਾ ਹੁੰਦਾ ਤੇ ਕਿ ਤੁਹਾਡਾ ਪਹੁੰਚਣ ਦਾ ਕਿ ਤੁਸੀਂ ਲੋਕਾਂ ਨਾਲ ਕਿੱਦਾਂ ਰਾਬਤਾ ਬਣਾਉਂਦੇ ਹੋ।
ਨਹੀਂ, ਲੋਕਾਂ ਨਾਲ ਰਾਬਤਾ ਨਹੀਂ, ਲੋਕਾਂ 'ਚ ਮਸ਼ਹੂਰ ਕਿੱਦਾਂ ਹੋਣਾ। ਇਹ ਤਾਂ ਪੰਜਾਬ ਲਈ ਬੜੀ ਮਸ਼ਹੂਰ ਹੈ ਵੀ ਜਦੋਂ ਦਿੱਲੀ ਦੇ ਵਿੱਚ ਇੱਕ ਵਾਰ ਬੈਨ ਕਰਤਾ ਸੀ ਵੀ ਦਿੱਲੀ 'ਚ ਕੋਈ ਪੰਜਾਬੀ ਨਹੀਂ ਸੀ ਜਾਣ ਦੇਣੇ, ਤਾਂ ਪ੍ਰਕਾਸ਼ ਸਿੰਘ ਬਾਦਲ ਟਰੱਕ ਡਰਾਈਵਰ ਬਣ ਕੇ ਦਿੱਲੀ ਪੁੱਜ ਗਏ ਸੀਗੇ ਟਰੱਕ ਚਲਾ ਕੇ।
ਹਾਂ ਦੇਖੋ, ਬਿਲਕੁਲ ਬਿਲਕੁਲ ਬਿਲਕੁਲ
ਇਹਦਾ ਆਪਣਾ ਆਪਣਾ ਨਜ਼ਰੀਆ ਹੈ ਕਿਸ ਹਿਸਾਬ ਨਾਲ, ਲੇਕਿਨ ਅੱਜ ਦੀ ਤਾਰੀਖ ਦੇ ਵਿੱਚ ਇਹ ਹੈ ਵੀ ਨਿਤੀਸ਼ ਕੁਮਾਰ ਜਿਹੜੇ ਆ ਉਹ ਅਗਲੇ ਮੁੱਖ ਮੰਤਰੀ ਹੋਣਗੇ ਬਿਹਾਰ ਦੇ।
ਬਿਲਕੁਲ।
ਗੱਲ ਇਹ ਸੀਗੀ। ਹੁਣ ਲੈਂਦੇ ਹਾਂ ਦੋਸਤੋ, ਪੰਜਾਬ ਹੀ ਨਹੀਂ ਅੱਜ ਦੇਸ਼ ਦੇ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਨੇ। ਬੜੀ ਉਮੀਦ ਜਾਗੀ ਸੀ ਪੰਜਾਬ ਦੇ ਕਿਸਾਨਾਂ ਨੂੰ, ਕਿਉਂਕਿ ਪੰਜਾਬ ਤੇ ਹਰਿਆਣਾ ਦੇ ਕਿਸਾਨ ਨੇ ਜਿਹੜੇ ਜ਼ਿਆਦਾ ਇਸ ਸਫਰ ਹੋ ਰਹੇ ਨੇ, ਜਿਹੜੇ ਤਿੰਨ ਬਿੱਲ ਲਿਆਂਦੇ ਗਏ ਨੇ ਉਹਨਾਂ ਦੇ ਉੱਪਰ। ਪੰਜਾਬ ਦੇ ਕਿਸਾਨਾਂ ਨੂੰ 13 ਤਾਰੀਖ ਨੂੰ ਪਿਊਸ਼ ਗੋਇਲ ਤੇ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਦਿੱਲੀ ਬੁਲਾਇਆ ਸੀ। ਮੀਟਿੰਗ ਹੋਈ ਲਗਭਗ 6 ਘੰਟੇ। 6 ਘੰਟੇ ਦੀ ਮੀਟਿੰਗ ਤੋਂ ਬਾਅਦ ਕਿਹਾ ਜਾਂਦਾ ਵੀ ਨਤੀਜਾ ਕੁਝ ਨਹੀਂ ਨਿਕਲਿਆ। ਰਾਣਾ ਜੀ, 6 ਘੰਟੇ, ਹਾਲਾਂਕਿ ਇਹ ਬਿਲਕੁਲ ਕਿਹਾ ਵੀ ਜਾ ਰਿਹਾ ਸੀਗਾ ਵੀ ਇਹ 2-3 ਮਹੀਨੇ ਦਾ ਹੁਣ ਹੇਰ ਫੇਰ ਪੈ ਚੁੱਕਿਆ। ਵੈਸੇ ਤਾਂ ਜੂਨ ਦੇ ਵਿੱਚ ਹੀ ਆਰਡੀਨੈਂਸ ਆ ਗਿਆ ਸੀ, 6 ਮਹੀਨੇ ਹੀ ਅਸੀਂ ਮੰਨ ਸਕਦੇ ਹਾਂ, ਲੇਕਿਨ ਜਿਹੜਾ ਜਦੋਂ ਤੋਂ ਕਾਨੂੰਨ ਬਣੇ ਹੈ ਉਹਦੇ ਲਈ ਵੀ 2-3 ਮਹੀਨੇ ਸੀ। ਕਿਸਾਨ ਕਾਫੀ ਸੀ, ਇੱਕ ਸਿਟਿੰਗ 'ਚ ਹੋਣਾ ਵੀ ਕੁਝ ਨਹੀਂ ਸੀ, ਲੇਕਿਨ ਫਿਰ ਵੀ ਕਿਸਾਨਾਂ ਦਾ ਰੋਹ ਜਿਹੜਾ ਹੈ ਉਹ ਬਾਹਰ ਆ ਕੇ ਬਹੁਤ ਜ਼ਿਆਦਾ ਵੱਧ ਗਿਆ। ਉਹ ਕਹਿੰਦੇ ਵੀ ਸਾਨੂੰ ਬੁਲਾ ਤਾਂ ਲੈਂਦੇ ਆ, ਲੇਕਿਨ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਹਾਂ ਇਹ ਨਿਕਲ ਕੇ ਜ਼ਰੂਰ ਆਇਆ ਥੋੜ੍ਹਾ ਜਿਹਾ ਵੀ ਹਾਂ ਹੁਣ ਇਸ ਵਾਰ ਸਾਡੀਆਂ ਗੱਲਾਂ ਸੁਣੀਆਂ ਗਈਆਂ, ਔਰ ਜਦੋਂ ਸੁਣੀਆਂ ਗਈਆਂ ਤਾਂ ਉਹਨਾਂ ਦੇ ਕੰਨ ਚੌਕਸ ਹੋ ਗਏ ਨੇ, ਖੜੇ ਹੋ ਗਏ ਨੇ ਵੀ ਕਿਤੇ ਨਾ ਕਿਤੇ ਇਸ ਦੇ ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰ ਸਕਦੇ ਹਾਂ ਵੀ ਇਹ ਕਿਤੇ ਸਮਝੌਤਾ ਹੋ ਕੇ ਨਿਕਲੂ।
ਦੇਖੋ, ਕਰਨੀ ਚਾਹੀਦੀ ਆਸ ਜੇ ਉਸ ਮੀਟਿੰਗ ਜਿੱਦਾਂ ਤੁਸੀਂ ਕਿਹਾ 6-7 ਘੰਟੇ ਚੱਲੀ, ਬੜੀ ਲੰਬੀ ਮੀਟਿੰਗ ਚੱਲੀ, ਦੋਵੇਂ ਮੰਤਰੀ ਉੱਥੇ ਹਾਜ਼ਰ ਰਹੇ ਤੇ ਤੁਸੀਂ ਸਾਰਿਆਂ ਨੂੰ ਦੇਖਿਆ ਵੀ ਹੋਣਾ ਲੰਚ ਕਰਦਿਆਂ ਨੂੰ ਬੜੇ
ਜੀ। ਉਸ ਵੇਲੇ ਤੱਕ ਸਭ ਕੁਝ ਠੀਕ ਸੀ।
ਲੰਚ ਇਕੱਠਿਆਂ ਨੇ ਕੀਤਾ।
ਲੰਚ ਤੋਂ ਬਾਅਦ ਹੀ ਕਹਿੰਦੇ ਸ਼ੁਰੂਆਤ ਹੋਈ ਹੈ, ਕਿਉਂਕਿ ਪਹਿਲੇ ਕੋਈ ਗੱਲਬਾਤ ਨਹੀਂ ਸੀ ਹੋਈ। ਜਾ ਕੇ ਜਦੋਂ ਮੀਟਿੰਗ ਦੇ ਵਿੱਚ 11 ਵਜੇ ਦਾ ਸੱਦਾ ਸੀ, 12 ਵਜੇ ਤੱਕ ਮੰਤਰੀ ਆਏ, ਉਸ ਤੋਂ ਬਾਅਦ ਫਿਰ ਪਹਿਲੇ ਲੰਚ ਕਰਾਇਆ ਗਿਆ, ਉਸ ਤੋਂ ਬਾਅਦ ਮੀਟਿੰਗ ਜਿਹੜੀ ਸ਼ੁਰੂ ਕੀਤੀ, ਜਿਹੜੀ ਸ਼ਾਮੀ 6 ਵਜੇ ਤੱਕ ਚੱਲੀ।
ਜਿਹੜਾ ਵਾਤਾਵਰਣ ਸੀ ਗੱਲਬਾਤ ਦਾ, ਉਹ ਜਿਹੜਾ ਸੀ ਸੁਖਾਵਾਂ ਸੀ।
ਜੀ।
ਕਿਸਾਨਾਂ ਨੂੰ ਬਾਹਰ ਆ ਕੇ ਵੀ ਮੈਂ ਪੱਤਰਕਾਰਾਂ ਨੂੰ ਕਈ ਸੁਣਦਾ ਸੀ, ਦੇਖਦਾ ਸੀ, ਕਿਸਾਨਾਂ ਨੂੰ ਪ੍ਰਵੋਕ ਕਰਨ ਦੀ ਵੀ ਕਿਤੇ ਨਾ ਕਿਤੇ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਰੇਲਾਂ ਚੱਲਣ ਦੋਗੇ ਜੀ ਹੁਣ ਕਿ ਨਹੀਂ, ਤੁਸੀਂ ਚੱਲਣ ਦੋਗੇ ਜੀ ਰੇਲਾਂ?
ਹਾਂ ਬਿਲਕੁਲ
ਕਿਸਾਨ ਜਿਸ ਲੈਵਲ 'ਤੇ ਪਹੁੰਚ ਗਿਆ, ਆਪਣਾ ਸਟੈਂਡ ਡਾਈਲਿਊਟ ਕਰਨ ਨੂੰ ਵੀ ਥੋੜ੍ਹਾ ਸਮਾਂ ਲੱਗਦਾ।
ਬਿਲਕੁਲ।
ਇੱਕਦਮ ਕਿਸਾਨ ਨਹੀਂ ਕਹਿ ਸਕਦੇ ਕਿ ਹੁਣ ਸਾਡਾ ਮਸਲਾ ਹੱਲ ਹੋ ਗਿਆ, ਕਿਉਂਕਿ ਇੱਥੇ ਵੀ ਬਹੁਤ ਲੋਕ ਧਰਨਿਆਂ 'ਤੇ ਬੈਠੇ ਆ ਅਤੇ ਉਹ ਜੇ ਕੁਛ ਕਰਕੇ ਆਉਣਗੇ ਤਾਂ ਕਈ ਵਾਰ ਪਿੱਛੋਂ ਆਵਾਜ਼ਾਂ ਆਉਣ ਲੱਗ ਪੈਂਦੀਆਂ ਕਿ ਯਾਰ ਇਹ ਤਾਂ ਗਲਤ ਕਰਿਆ ਹੈ। ਸੋ ਉੱਥੇ ਸਹਿਮਤੀ ਬਣਾਉਣੀ ਵੀ ਉਹਨਾਂ ਵਾਸਤੇ ਜ਼ਰੂਰੀ ਹੈ, ਪਰ ਦੋਹਾਂ ਪਾਸਿਆਂ ਤੋਂ ਆਪਣਾ ਆਪਣਾ ਸਟੈਂਡ ਥੋੜ੍ਹਾ ਜਿਹਾ ਡਾਈਲੂਟ ਕੀਤਾ ਗਿਆ ਹੈ। ਇਹ ਮੈਨੂੰ ਲੱਗਦਾ ਕਿ ਕਿਸਾਨ ਵੀ ਇਹ ਸਹਿਮਤ ਨੇ। ਕਿਸਾਨ ਤਾਂ ਪਹਿਲਾਂ ਹੀ ਕਹਿ ਰਹੇ ਨੇ, ਪਟੜੀਆਂ ਕਿਸਾਨਾਂ ਨੇ ਛੱਡਤੀਆਂ, ਉਹ ਤੋਂ ਬਾਅਦ ਰੇਲਵੇ ਸਟੇਸ਼ਨ ਵੀ ਕਿਸਾਨਾਂ ਨੇ ਛੱਡਤੇ ਅਤੇ ਕਿ ਤੁਸੀਂ ਪੈਸੇਂਜਰ ਗੱਡੀਆਂ ਚਲਾਓ।
ਬਿਲਕੁਲ ਬਿਲਕੁਲ
ਕਿਸਾਨ ਵੀ ਜਿਹੜੇ ਹੈ ਉਹਨਾਂ ਨੇ ਬਾਹਰ ਆ ਕੇ ਇਹ ਗੱਲ ਕਹੀ, ਕਿਸੇ ਨੇ ਨਹੀਂ ਕਿਹਾ ਕਿ ਸਾਡੀ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਨੇ ਕਿਹਾ ਐਗਰੀ ਟੂ ਡਿਸਐਗਰੀ, ਸਹਿਮਤ ਹੋਣ ਲਈ ਸਹਿਮਤ ਹੋ ਗਏ।
ਬਿਲਕੁਲ।
ਇਹ ਵੀ ਬਹੁਤ ਵੱਡੀ ਜਿਹੜੀ ਹੈ ਉਹ ਗੱਲ ਹੈ। ਅਤੇ ਜਿੱਦਾਂ ਕਿਸਾਨ ਕਹਿੰਦੇ ਸੀ ਕਿ ਇੱਕ ਮੀਟਿੰਗ 'ਚ ਹੱਲ ਹੋਣਾ ਵੀ ਨਹੀਂ ਹੈ, ਅਤੇ ਨੈਕਸਟ ਮੀਟਿੰਗਾਂ ਕੀ ਹੁੰਦੀਆਂ ਇਹ ਆਉਣ ਵਾਲੇ ਸਮੇਂ 'ਚ ਤਾਂ ਪਤਾ ਲੱਗੇਗਾ। ਪਰ ਸਰਕਾਰ ਵੀ ਪੋਜ਼ੀਟਿਵ ਸੀ ਅਤੇ ਕਿਸਾਨ ਵੀ ਪੋਜ਼ੀਟਿਵ ਸੀ, ਅਤੇ ਸਾਨੂੰ ਸਾਰਿਆਂ ਨੂੰ ਆਸ ਵੀ ਕਰਨੀ ਚਾਹੀਦੀ ਹੈ, ਕੋਸ਼ਿਸ਼ਾਂ ਵੀ ਕਰਨੀਆਂ ਚਾਹੀਦੀਆਂ ਕਿ ਮਸਲਾ ਜਿਹੜਾ ਕਿਸੇ ਨਾ ਕਿਸੇ ਤਣ ਪੱਤਣ ਲੱਗਣਾ ਚਾਹੀਦਾ, ਕਿਉਂਕਿ ਮੁਸ਼ਕਲਾਂ ਬੜੀਆਂ ਆ ਰਹੀਆਂ, ਜਿੱਦਾਂ ਅਖਬਾਰਾਂ 'ਚ ਆ ਰਿਹਾ, ਸਾਡੀ ਫੌਜ ਬੈਠੀ ਹੈ, ਉਹਨਾਂ ਵਾਸਤੇ ਵੀ ਮੁਸ਼ਕਲਾਂ ਹੈ, ਇੰਡਸਟਰੀ ਵਾਸਤੇ ਵੀ ਮੁਸ਼ਕਲਾਂ ਹੈ, ਅਤੇ ਕਿਸਾਨਾਂ ਨੂੰ ਵੀ ਆਪਣਾ ਸੰਘਰਸ਼ ਬਹੁਤ ਲੰਬਾ ਖਿੱਚਣਾ ਜਿਹੜਾ ਹੈ ਉਹ ਬੜੀਆਂ ਔਖਾਂ ਆਉਣਗੀਆਂ। ਅਗਲੇ ਅੱਗੇ ਮੌਸਮ ਵੀ ਜਿਹੜਾ ਹੈ ਉਹ ਸਿਆਲ ਦਾ ਆ ਰਿਹਾ, ਤੁਹਾਨੂੰ ਟੋਲ ਪਲਾਜ਼ਿਆਂ 'ਤੇ ਬੈਠਣਾ ਜਾਂ ਸਟੇਸ਼ਨਾਂ ਦੇ ਆਲੇ ਦੁਆਲੇ ਬੈਠਣਾ ਬੜਾ ਮੁਸ਼ਕਿਲ ਹੋਣਾ।
ਜੀ। ਇੱਕ ਚੀਜ਼ ਹੋਰ ਹੈ ਵੀ ਜਿੱਥੋਂ ਤੱਕ ਗੱਲ ਹੈ ਕਿਸਾਨਾਂ ਦੀ ਤੇ ਸਰਕਾਰ ਦੀ, ਕਿਸਾਨਾਂ ਨੇ ਕਿਹਾ ਵੀ ਅਸੀਂ ਮਨਾ ਕਦੋਂ ਕੀਤਾ ਹੈ?
ਜੀ।
ਇਹ ਤਾਂ ਹੁਣ ਸਰਕਾਰ ਵੱਲੋਂ ਬੰਦ ਨੇ ਮਾਲ ਗੱਡੀਆਂ, ਰੇਲ ਤੇ ਦੂਸਰੀਆਂ ਸਵਾਰੀ ਗੱਡੀਆਂ। ਸਰਕਾਰ ਚਾਹੁੰਦੀ ਹੈ ਸਵਾਰੀ ਗੱਡੀਆਂ ਨਾਲ ਚੱਲਣ ਦੇ, ਤੇ ਕਿਸਾਨ ਚਾਹੁੰਦੇ ਨੇ ਪਹਿਲੇ ਮਾਲ ਗੱਡੀਆਂ ਚਲਾਓ। ਛੋਟੀ ਜਿਹੀ ਗੱਲ ਹੈ, ਕੋਈ ਐਡੀ ਗੱਲ ਨਹੀਂ ਹੈ। ਸਰਕਾਰ ਨੂੰ ਡਿਕਟੇਟ ਨਹੀਂ ਕਰ ਸਕਦਾ ਕੋਈ, ਮੇਰੇ ਹਿਸਾਬ ਨਾਲ ਕੋਈ ਕਿਸਾਨ ਜਾਂ ਕੋਈ ਬੰਦਾ ਡਿਕਟੇਟ ਨਹੀਂ ਕਰ ਸਕਦਾ ਤੁਸੀਂ ਕੀ ਚਲਾਉਣਾ। ਕਿ ਜੇ ਸਰਕਾਰ ਦੀ ਮਰਜ਼ੀ ਹੋਵੇ ਤਾਂ ਸਰਕਾਰ ਡੈਫੀਨੇਟਲੀ ਜਿਹੜੀ ਹੈ ਉਹ ਚਲਾ ਸਕਦੀ ਹੈ, ਲੇਕਿਨ ਸਰਕਾਰ ਤਾਂ ਕਰੋਨਾ ਕਰਕੇ ਖੁਦ ਹੀ ਨਹੀਂ ਸੀ ਚਲਾ ਰਹੀ।
ਨਹੀਂ
ਇਹ ਜਾਣਬੁੱਝ ਕੇ ਸਰਕਾਰ ਜਿਹੜੀ ਹੈ ਇੱਕ ਅੜੀਅਲ ਰਵੱਈਆ ਵੀ ਨਹੀਂ ਅਸੀਂ ਤਾਂ ਨਾਲ ਚਲਾਵਾਂਗੇ, ਨਾਲ ਚਲਾਵਾਂਗੇ, ਇਹਦੇ ਉੱਤੇ ਨਹੀਂ ਅੜੀ ਹੋਈ।
ਦੇਖੋ, ਸਰਕਾਰ ਫਿਰ ਸਰਕਾਰ ਹੈ, ਸਰਕਾਰ ਚਾਹੁੰਦੀ ਕਿ ਸਾਡਾ ਇਕਬਾਲ ਜਿਹੜਾ ਬੁਲੰਦ ਰਹਿਣਾ ਚਾਹੀਦਾ।
ਤੇ ਜੇ ਹੁਣ ਕਿਸਾਨਾਂ ਨੇ ਪਟੜੀਆਂ ਛੱਡ ਦਿੱਤੀਆਂ, ਪਿਊਸ਼ ਗੋਇਲ ਜੀ ਦਾ ਕਹਿਣਾ ਸੀ ਅਸੀਂ ਕੰਡੀਸ਼ਨਲ ਨਹੀਂ ਚਲਾਵਾਂਗੇ, ਤੁਸੀਂ ਸਾਨੂੰ ਦੱਸੋ ਕਿ ਕਿਹੜਾ ਰੂਟ 'ਤੇ ਚਲਾਉਣੀ ਹੈ, ਕਿਸ ਸਮੇਂ ਤੱਕ ਚਲਾਉਣੀ ਹੈ, ਕਿੱਧਰ ਲਈ ਚਲਾਉਣੀ ਹੈ, ਡਿਕਟੇਟ ਨਹੀਂ ਤੁਸੀਂ ਸਾਨੂੰ ਕਰ ਸਕਦੇ।
ਬਿਲਕੁਲ।
ਤੇ ਉਹਨਾਂ ਦੀ ਇਹ ਅੜੀ ਸੀ। ਹੁਣ ਦੇਖੋ ਆਉਣ ਵਾਲੇ ਸਮੇਂ 'ਚ ਕੀ ਬਣਦਾ। ਵੈਸੇ ਸਰਕਾਰ ਪੋਜ਼ੀਟਿਵ ਹੈ, ਜਿੱਦਾਂ ਤੁਸੀਂ ਕਿਹਾ ਕਰੋਨਾ 'ਚ ਬੰਦ ਸੀ, ਪਰ ਕੁਝ ਸਪੈਸ਼ਲ ਟ੍ਰੇਨ ਸਰਕਾਰ ਨੇ ਜਿਹੜੀਆਂ ਉਹ ਚਲਾਈਆਂ ਹੋਈਆਂ ਸੀ, ਤੇ ਇਸ ਕਰਕੇ ਜਿਹੜਾ ਹੈ ਉਹ ਕੋਸ਼ਿਸ਼ਾਂ ਹੋ ਰਹੀਆਂ, ਦੇਖੋ ਆਉਣ ਵਾਲੇ ਸਮੇਂ 'ਚ ਕੀ ਬਣਦਾ।
ਬਿਲਕੁਲ, ਹਾਂ। ਦੂਜੇ ਪਾਸੇ ਮੈਂ ਇੱਕ ਹੋਰ ਗੱਲ ਕਰਾਂ ਵੀ ਕਿਸਾਨ ਠੀਕ ਹੈ, ਬਿਲਕੁਲ ਉਸ ਲਈ ਬਹੁਤ ਜ਼ਿਆਦਾ ਤੱਤੇ ਤੱਤੇ ਸੀਗੇ, ਬਹੁਤ ਜ਼ਿਆਦਾ ਗਰਮੀ ਸੀ ਉਹਨਾਂ ਦੇ ਵਿੱਚ ਜਦੋਂ ਇਹ ਕਾਨੂੰਨ ਬਣ ਕੇ ਲਾਗੂ ਕੀਤੇ ਗਏ ਸੀਗੇ, ਲੇਕਿਨ ਕਿਸਾਨਾਂ ਦਾ ਉਤਸ਼ਾਹ ਨਹੀਂ ਘਟਦਾ ਜਾ ਰਿਹਾ। ਦੀਵਾਲੀ ਆ ਗਈ, ਬਹੁਤ ਸਾਰੇ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਬਿਜ਼ੀ ਹੋ ਗਏ, ਟੋਲ ਪਲਾਜ਼ਿਆਂ ਤੇ ਜਿੱਥੇ ਰੌਣਕ ਲੱਗੀ ਰਹਿੰਦੀ ਸੀ ਉੱਥੇ ਦੋ ਦੋ ਜਾਂ ਚਾਰ ਚਾਰ ਬੰਦੇ ਉੱਥੇ ਬੈਠੇ।
Dawra ਸਾਹਿਬ, ਤੁਹਾਡੇ ਨਾਲ ਅੱਜ ਕੋਈ ਜਾਂ ਮੇਰੇ ਨਾਲ ਅੱਜ ਕੋਈ ਪੰਗਾ ਹੋ ਜਾਵੇ, ਮੈਂ ਕਹਿਣਾ ਜੀ ਥਾਣੇ ਚੱਲਣਾ ਜਰਾ, ਤੇ ਤੁਸੀਂ ਮੇਰੇ ਨਾਲ ਚੱਲ ਪੈਣਾ, ਚਾਰ ਬੰਦੇ ਹੋਰ ਚੱਲ ਪੈਣੇ, ਤੇ ਜੇ ਥਾਣੇਦਾਰ ਨੇ ਉੱਥੇ ਕਹਿ ਦੇਣਾ ਕਿ ਤੁਸੀਂ ਇੰਝ ਕਰਿਓ ਜੀ ਪਰਸੋਂ ਨੂੰ ਫੇਰ ਆ ਜਿਓ, ਤੇ ਪਰਸੋਂ ਨੂੰ ਫੇਰ, ਪਰਸੋਂ ਨੂੰ ਜਿਹੜਾ ਹੈ ਤੁਸੀਂ ਨਾਲ ਆ ਜਾਣਾ ਦੋ, ਇੱਕ ਬੰਦੇ ਨੇ ਕਹਿਣਾ ਯਾਰ ਮੈਨੂੰ ਤਾਂ ਕੰਮ ਹੈ, ਮੇਰੇ ਤੋਂ ਨਹੀਂ ਆਉਣਾ।
ਜੀ ਜੀ, ਠੀਕ ਹੈ, ਬਿਲਕੁਲ,
ਤੇ ਜੇ ਉਹ ਤੋਂ ਬਾਅਦ ਫੇਰ ਥਾਣੇਦਾਰ ਨੇ ਇੱਕ ਵਾਰ ਬੁਲਾ ਲਿਆ, ਫਿਰ ਸ਼ਾਇਦ ਅਸੀਂ ਤੁਸੀਂ ਤੇ ਮੈਂ ਹੀ ਰਹਿ ਜਾਈਏ ਦੋ ਜਣੇ।
ਤੁਸੀਂ ਇਕੱਲੇ ਹੀ ਰਹਿ ਜਾਓ। ਜੀ
ਸੋ ਇਹ ਕਿਸੇ ਸੰਘਰਸ਼ ਨੂੰ ਜਾਂ ਕਿਸੇ ਵੀ ਐਜੀਟੇਸ਼ਨ ਨੂੰ ਬਹੁਤ ਲੰਬਾ ਖਿੱਚਣਾ ਇਹ ਯੂਨੀਅਨਾਂ ਵਾਸਤੇ ਬੜਾ ਮੁਸ਼ਕਿਲ ਹੁੰਦਾ, ਲੋਕਾਂ 'ਚੋਂ ਮੋਮੈਂਟਮ ਬਣਾ ਕੇ ਰੱਖਣਾ। ਇਹ ਕਿਸਾਨ ਯੂਨੀਅਨਾਂ ਵੀ ਇਸ ਗੱਲ ਨੂੰ ਸਮਝਦੀਆਂ ਹੈ ਤੇ ਉਹਨਾਂ ਦੀ ਲੀਡਰਸ਼ਿਪ ਸਮਝਦੀ ਹੈ, ਭਾਵੇਂ ਕਿ ਬਥੇਰੇ ਤੱਤੇ ਸੁਰ ਵੀ ਅਲਾਪਦੇ ਰਹਿੰਦੇ ਆ, ਕਿਸੇ ਤਰ੍ਹਾਂ ਤਰ੍ਹਾਂ ਦੇ ਨਾਅਰੇ ਵੀ ਲਾਉਂਦੇ ਰਹਿੰਦੇ ਆ, ਉਹਨਾਂ 'ਤੇ ਬਚਣਾ ਚਾਹੀਦਾ।
ਜੀ, ਬਚਣਾ ਚਾਹੀਦਾ। ਸੋ ਦੋਸਤੋ, ਇਹ ਹੁਣ
ਗੱਲ ਨੂੰ ਉਲਝਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਦਿੱਲੀ ਵਰਸਸ ਜੀ ਚੰਡੀਗੜ੍ਹ ਹੋ ਗਿਆ, ਦਿੱਲੀ ਵਰਸਸ ਪੰਜਾਬ ਹੋ ਗਿਆ, ਆਹ ਕਮਿਊਨਿਟੀ ਵਰਸਸ ਕਿਸਾਨ ਵਰਸਸ ਇੰਡਸਟਰੀਲਿਸਟ ਹੋ ਗਿਆ। ਉਹਨੂੰ ਕਿਤੇ ਨਾ ਕਿਤੇ ਸਮੇਟਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਕਿਸਾਨ ਤਾਂ ਸਮਝ ਜਾਣਗੇ, ਮੰਨ ਲੈਂਦਾ ਮੈਂ, ਕਿਸਾਨ ਸਮਝ ਜਾਣਗੇ, ਸਰਕਾਰਾਂ ਵੀ ਸਮਝ ਜਾਣਗੀਆਂ, ਲੇਕਿਨ ਕਿਸਾਨਾਂ ਦੇ ਪਿੱਛੇ ਜਿਹੜੀ ਸਿਆਸਤ ਚੱਲ ਰਹੀ ਹੈ, ਅੱਜ ਪ੍ਰਕਾਸ਼ ਸਿੰਘ ਬਾਦਲ ਦੇ ਉਹ ਜਿਹੜੇ ਸੁਖਬੀਰ ਬਾਦਲ ਹੈ ਔਰ ਹਰਸਿਮਰਤ ਕੌਰ, ਉਹ ਤਾਂ ਕਹਿਣਗੇ ਅਸੀਂ ਤੁਹਾਡੇ ਲਈ ਅਸਤੀਫਾ ਦੇ ਕੇ ਆਏ ਹਾਂ, ਅਸੀਂ ਤਾਂ ਤੁਹਾਡੇ ਲਈ ਬੜੀ ਵੱਡੀ ਕੁਰਬਾਨੀ ਦੇ ਦਿੱਤੀ, ਬਲੀ ਦਾ ਬੱਕਰਾ ਬਣੇ ਹਾਂ। ਦੂਸਰੇ ਪਾਸੇ ਅਮਰਿੰਦਰ ਸਿੰਘ ਜੀ ਹੋਰਾਂ ਕੋਲ ਹੈਗਾ ਵੀ ਅਸੀਂ ਤਾਂ ਤੁਹਾਡੇ ਲਈ ਕਾਨੂੰਨ ਪਾਸ ਕਰਾਉਣ ਲੱਗੇ ਸੀਗੇ, ਸਾਈਨ ਨਹੀਂ ਹੋਇਆ। ਮਤਲਬ ਇਹ ਆਪਣੇ ਆਪਣੇ ਵੱਲ ਨੂੰ ਜਿਹੜੀ ਖਿਚਕਿਚਾਹਟ ਹੈ, ਇਹ ਕਿਤੇ ਨਾ ਕਿਤੇ ਜਿਹੜੀ ਹੈ ਬੰਦਿਸ਼ ਬਣੇਗੀ ਸਰ ਕਿਸਾਨਾਂ ਨੂੰ।
ਨਹੀਂ, ਉਹ ਕਹਿੰਦੇ ਹੁੰਦੇ ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੂਗਾ।
ਜੀ
ਉਹ ਤਾਂ ਹੁਣ ਕਿਸਾਨਾਂ ਨੇ ਦੇਖਣਾ ਕਿ ਉਹਨਾਂ ਨੇ ਐਜੀਟੇਸ਼ਨ ਕਿੰਨੀ ਕੁ ਲੰਬੀ ਚਲਾ ਸਕਦੇ।
ਜੀ,
ਪੋਲੀਟੀਕਲ ਪਾਰਟੀਜ਼ ਤਾਂ ਚਾਹੁੰਦੀਆਂ ਹੋਣੀਆਂ ਕਿ ਇਹ ਜਿਹੜਾ ਹੈ ਇਹ ਦੇਗਚਾ ਗਰਮ ਰਹੇ ਤੇ ਅਸੀਂ ਵਿੱਚ ਖੌਂਚਾ ਉਹਦੇ 'ਚ ਮਾਰਦੇ ਰਹੀਏ।
ਮਾਰਦੇ ਰਹੀਏ। ਲੇਕਿਨ ਅੱਜ ਸਮੇਂ ਦੀ ਜ਼ਰੂਰਤ ਹੈ ਵੀ ਇਹ ਜਿਹੜਾ ਹੈ ਕਿਸਾਨੀ ਦਾ ਅੰਦੋਲਨ ਹੈ ਜਿਹੜਾ ਸਮਝੌਤਾ ਕਿਸੇ ਹੱਦ ਤੱਕ ਹੋਵੇ ਤੇ ਇਹ ਜਿਹੜਾ ਕਿ ਸਾਰਥਕ ਰੂਪ ਦੇ ਵਿੱਚ, ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਦੇਖੋ, ਜਿਹੜੇ ਪ੍ਰੋਫੈਸ਼ਨਲ ਡੈਮੋਨਸਟ੍ਰੇਟਰ ਹੈ, ਪ੍ਰੋਫੈਸ਼ਨਲ ਐਜੀਟੇਟਰ ਹੈ, ਉਹਨਾਂ ਵਾਸਤੇ ਤਾਂ ਇੱਕ ਮੌਕਾ ਹੁੰਦਾ ਹੈ, ਪਰ ਜਿਹੜੇ ਕੰਮੀਕਾਰੀ ਲੋਕ ਲੱਗੇ ਆ, ਜਿਨ੍ਹਾਂ ਨੇ ਲੱਗਣਾ ਹੈ, ਉਹਨਾਂ ਨੂੰ ਜਿਹੜਾ ਹੈ ਇੰਨਾ ਲੰਬਾ ਜਿਹੜਾ ਹੈ ਸੰਘਰਸ਼, ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਔਖੀਆਂ ਪਿੱਛੇ ਹੋ ਜਾਂਦੀਆਂ।
ਜੀ, ਬਿਲਕੁਲ ਔਖੀ ਹੋ ਜਾਂਦੀ ਤੇ ਉਮੀਦ ਕਰਦੇ ਹਾਂ ਕਿ ਇਹ ਜ਼ਰੂਰ ਹੈ ਕਿਤੇ ਨਾ ਕਿਤੇ ਜਾ ਕੇ ਹੱਲ ਇਹਦਾ ਨਿਕਲੇਗਾ ਹੀ, ਕਿਉਂਕਿ ਗੱਲਬਾਤ ਹੀ ਹਰੇਕ ਚੀਜ਼ ਦਾ ਹੱਲ ਹੁੰਦੀ ਹੈ। ਸੋ ਰਾਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਹਾਂ ਆਗਿਆ। ਅਖੀਰ ਦੇ ਵਿੱਚ ਤੁਹਾਨੂੰ ਯਾਦ ਕਰਾ ਦਈਏ ਕਿ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਸਾਡਾ SDTV prime ਇਹ YouTube channel subscribe ਨਹੀਂ ਕੀਤਾ, ਉਹ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰੋ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਸਾਡੇ ਪ੍ਰੋਗਰਾਮ ਤੁਹਾਡੇ ਤੱਕ ਪੁੱਜਦੇ ਰਹਿਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।